ਅੱਜ ਦੇ ਟਾਈਮ ਦੇ ਵਿੱਚ ਤਾਂ ਦੇਖਣ ਨੂੰ ਇਹ ਮਿਲਦਾ ਕਿ ਕਿਤੇ ਵੀ ਜਾ ਕੇ ਆਪਾਂ ਕੋਈ ਚੀਜ਼ ਦੇਖਦੇ ਹਾਂ, ਉਹਦੇ ਵਿੱਚ ਆਹ YouTube ਹੋਇਆ, ਆਹ ਇੰਸਟਾਗ੍ਰਾਮ ਜੋ ਵੀ ਹੈ, ਬਹੁਤ ਜ਼ਿਆਦਾ ਗੰਦ ਪੈਣ ਲੱਗ ਗਿਆ।
ਜੀ।
ਉਹ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ, ਜਿਵੇਂ ਪਹਿਲਾਂ ਲੋਕ ਬੈਠ ਕੇ ਆਪਦੇ ਘਰਾਂ ਦੀ ਚਰਚਾ ਕਰਦੇ ਜਾਂ ਆਸ ਪੜੋਸ ਦੀ ਜੋ ਵੀ ਹੈ, ਆਪਾਂ ਬੈਠ ਕੇ ਖੁੱਲ੍ਹ ਕੇ ਗੱਲਬਾਤ ਕਰਦੇ ਸੀ ਆਪਦਾ ਪਰਿਵਾਰ ਦੇ ਨਾਲ, ਫੈਮਿਲੀ ਨਾਲ ਬੈਠ ਕੇ।
ਆਪਾਂ ਪਰਿਵਾਰ ਦੇ ਵਿੱਚ ਬੈਠ ਕੇ ਨਾ ਤਾਂ ਕੋਈ ਇਸ ਤਰੀਕੇ ਨਾਲ ਫੇਸਬੁੱਕ ਖੋਲ੍ਹ ਕੇ ਦੇਖਦੇ ਹਾਂ, ਐ ਨਹੀਂ ਪਤਾ ਦੇਖਦੇ ਦੇਖਦੇ ਅੱਗੇ ਕੀ ਆ ਜਾਵੇ, ਕਿਹਦੇ ਵਿੱਚ ਵੇਖ ਨਹੀਂ ਸਕਦੇ ਗੇ। ਪਰ ਇਸ ਨੂੰ ਨੱਥ ਕਿਵੇਂ ਪਊਗੀ, ਇਹ ਸਰਕਾਰਾਂ ਦੇਖਣ ਜਾਂ ਜਿਹੜੀ ਸਮਾਜ ਸੇਵੀ ਵਾਸਤੇ ਹੈ, ਪਰ ਇੱਕ ਹਰੇਕ ਬੰਦੇ ਨੂੰ ਮੂਹਰੇ ਹੋ ਕੇ ਇਸ ਦੇ ਵਿੱਚ ਜਿਹੜਾ ਹੈਗਾ ਆਪਣਾ ਯੋਗਦਾਨ ਪਾਉਣਾ ਚਾਹੀਦਾ।
ਉਸ ਤੋਂ ਬਾਅਦ ਦੋ ਤੇ ਇੱਕ ਕੁੜੀ ਨੂੰ ਜਿਹੜਾ ਸਿਕਿਉਰਿਟੀ ਦਿੱਤੀ ਜਾਂਦੀ ਹੈ ਗਵਰਨਮੈਂਟ ਦੇ ਵੱਲੋਂ, ਇਨਫਲੂਐਂਸਰ ਨੂੰ ਸਿਕਿਉਰਿਟੀ ਦਿੱਤੀ ਜਾਂਦੀ ਹੈ ਕਿਉਂਕਿ ਉਹ ਕੁਛ ਅਜਿਹੀਆਂ ਤਸਵੀਰਾਂ ਜੋ ਸੀਗੀਆਂ ਸੋਸ਼ਲ ਮੀਡੀਆ ਤੇ ਆਉਂਦੀਆਂ ਜੋ ਆਪਾਂ ਦੇਖ ਨਹੀਂ ਸਕਦੇ। ਤੁਸੀਂ ਇਹਨੂੰ ਕਿਵੇਂ ਦੇਖਦੇ ਹੋ ਜੀ?
ਮੈਂ ਤਾਂ ਇਹ ਦੇਖਣਾ ਚਾਹੁੰਦਾ ਸੀ ਤਾਂ ਵੀ ਇੱਕ ਸਰਕਾਰ ਇੱਥੇ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਸਰਕਾਰ ਨੂੰ ਕਿ ਇਹਦੇ ਵਿੱਚ ਮਤਲਬ ਇਹ ਹੋ ਗਿਆ ਕਿ ਸਰਕਾਰ ਨਾਲ ਹੈ ਇਹ ਚੀਜ਼ਾਂ ਦਿਖਾਉਣ ਵਾਸਤੇ, ਜਿਹੜੀ ਉਹਨੂੰ ਸਿਕਿਉਰਿਟੀ ਵੀ ਦੇਤੀ।
ਹੂੰ।
ਬੜਾ ਦਿਖਾਉਣ ਨੂੰ ਵੀ ਅੰਦਰੋਂ ਬੜੇ ਹੋਣ ਚਾਹੇ ਨਾ ਹੋਣ, ਪਰ ਬਾਹਰੋਂ ਬੜਾ ਦਿਖਾਉਣ ਨੂੰ ਇਹ ਇੱਕ ਆਪਾਂ ਲਾਈਫ ਸਟਾਈਲ 'ਤੇ ਸਟੈਂਡਰਡ ਮੰਨਣ ਲੱਗ ਗਏ ਆ ਜੀ। ਕੀ ਜਵਾਕ ਕੀ ਸਿਆਣੇ, ਆਪਾਂ ਦੇਖਦੇ ਹਾਂ ਵੀ ਆਹ ਚੀਜ਼ ਨੂੰ ਮੇਨ ਮੰਨਦੇ ਆ ਜੀ ਅੱਜ ਕੱਲ੍ਹ।
ਮੈਂ ਤਾਂ ਵੀਰੇ ਗਰਾਊਂਡ ਲੈਵਲ ਤੇ ਜਿਉਣ ਨੂੰ ਵਧੀਆ ਮੰਨਦਾ ਨਾ, ਜੋ ਤੁਸੀਂ ਐਕਚੁਅਲ 'ਚ ਹੈਗੇ ਹੋ, ਫੇਕ ਚੀਜ਼ਾਂ ਛੱਡ ਕੇ ਉਹ ਵਧੀਆ ਲੱਗਦੀਆਂ ਨੇ ਨਾ, ਕਿਉਂਕਿ ਅਸੀਂ ਤਾਂ ਬਾਈ ਪਿੰਡਾਂ ਵਾਲੇ ਜ਼ਿਮੀਂਦਾਰਾਂ ਦੇ ਜਵਾਕ ਆ ਨਾ।
ਜੀ। ਹੂੰ। ਹੂੰ।
ਵੈਸੇ ਯਾਰ ਮੇਰਾ ਹਿਸਾਬ ਤਾਂ ਐਂ ਕਹਿੰਦਾ ਵੀ ਯਾਰ 4 ਦਿਨ ਜ਼ਿੰਦਗੀ ਜਿਉ ਲੈਣੀ ਚਾਹੀਦੀ ਹੈ ਨਾ, ਕਿਉਂਕਿ ਜ਼ਿੰਦਗੀ 'ਚ ਹਾਸੀ ਖੇਡੀਆਂ ਨੇ ਬਾਈ, ਜਦੋਂ ਇੱਥੋਂ ਤੁਰ ਜਾਣਾ ਜਹਾਂ ਤੋਂ ਕਿਸੇ ਦਾ ਕੁਝ ਨਹੀਂ ਆਣਾ, ਪਰ ਥੋੜ੍ਹਾ ਜਿਹਾ ਲਿਮਟ 'ਚ ਰਹਿ ਕੇ ਹੈ ਨਾ, ਵੀ ਇਹ ਨਾ ਹੋਵੇ ਵੀ ਆਪਣੀ ਕਿਸੇ ਚੀਜ਼ ਦਾ ਆਪਣਾ ਦਿਖਾਉਣ ਦੇ ਨਾਲ ਕਿਸੇ ਅਗਲੇ ਦਾ ਨੁਕਸਾਨ ਹੋ ਜਾਵੇ ਹੈ ਨਾ।
ਹਾਂਜੀ ਹਾਂਜੀ। ਹੂੰ। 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 ਹੂੰ।
ਕਿਤੇ ਨਾ ਕਿਤੇ ਉਹਦੇ ਸਿਸਟਮ ਸੁਧਾਰ ਆ ਜੇ ਨਾ ਤਾਂ ਸਾਰਾ ਕੁਝ ਸੁਧਾਰ ਆ ਜਾਊਗਾ ਨਾ। ਮੈਂ ਤਾਂ ਇਹ ਕਹਿਣਾ ਵੀ ਜੇ ਨਸ਼ੇ ਵੀ ਆਏ ਨੇ ਉਹ ਵੀ ਸਾਡੇ ਕਰਕੇ ਆਏ ਨੇ, ਜੇ ਅਸੀਂ ਨਸ਼ੇ ਨੂੰ ਬੜਾਵਾ ਦਿੰਦੇ ਹਾਂ ਨਾ, ਜਾਂ ਕਿਸੇ ਗਲਤ ਕੰਮ ਨੂੰ ਬੜਾਵਾ ਦਿੰਦੇ ਹਾਂ।
ਹੂੰ। ਹੂੰ।
ਜੇ ਅਸੀਂ ਨਸ਼ਿਆਂ ਨੂੰ ਜਾਈਏ ਨਾ, ਉਧਰ ਨੂੰ ਕਰੀਏ ਨਾ ਕੰਮ ਕੁਛ। ਇੰਸਟਾਗ੍ਰਾਮ ਵੀ ਆਪਣੇ ਆ ਹੁਣੀ ਆਇਆ, ਪਹਿਲਾਂ ਨਹੀਂ ਹੈਗਾ ਸੀਗਾ ਨਾ।
ਜੀ।
ਇਹਦੇ ਵਿੱਚ ਮਾਂ-ਬਾਪ ਦੀ ਗੱਲ ਤੇ ਮਾਂ-ਬਾਪ ਕਿਹੜਾ ਕਹਿੰਦਾ ਵੀ ਤੁਸੀਂ ਨੱਚ ਗਾ ਕੇ ਇੰਸਟਾਗ੍ਰਾਮ 'ਤੇ ਪਾਓ ਹੈ ਨਾ।
ਜੀ।
ਜੋ ਚੀਜ਼ ਬੰਦਾ ਆਸੇ-ਪਾਸੇ ਦੇਖ ਰਿਹਾ ਹੈ ਉਹ ਚੀਜ਼ ਹਰ ਕਹਿੰਦਾ ਵੀ ਇਹ ਮੈਂ ਕਰ ਰਿਹਾ, ਮੈਂ ਵੀ ਨਜ਼ਾਰੇ ਜਿਹੇ ਲਵਾਂ ਨਾ ਯਾਰ। ਪਹਿਲਾਂ ਟਿਕਟੋਕ ਚੱਲਦਾ ਸੀ, ਕੱਲ੍ਹ ਨੂੰ ਇਸ ਤੋਂ ਹੋਰ ਭਿਅੰਕਰ ਚੀਜ਼ ਆਊਗੀ ਯਾਰ। ਮੈਂ ਤਾਂਹੀਓ ਕਿਹਾ ਵੀ ਬਾਈ ਤੁਸੀਂ ਬਾਣੀ ਨਾਲ ਜੁੜੋਗੇ ਨਾ ਤਾਂ ਤੁਹਾਡਾ ਇਹ ਚੀਜ਼ਾਂ ਨੇ ਪਿੱਛੇ ਨਹੀਂ ਕਰਨਾ ਬਾਈ ਯਾਰ। ਬਹੁਤ ਵੱਡੀ, ਮੈਂ ਸੱਚ ਦੱਸਦਾ, ਮੈਂ ਘੋਨਾ ਮੋਨਾ ਜ਼ਰੂਰ ਹਾਂ, ਰੋਡਾ ਜ਼ਰੂਰ ਆ, ਮੈਨੂੰ ਪਤਾ ਮੈਂ ਗੁਰੂ ਤੋਂ ਬਹੁਤ ਦੂਰ ਹਾਂ ਨਾ, ਪਰ ਮੈਂ ਗੁਰੂ ਰਾਮਦਾਸ ਪਾਤਸ਼ਾਹ ਸ਼ੁਕਰਾਨਾ ਕਰਦਾ ਵੀ ਮੇਰੇ ਅੰਦਰ 2 ਟਾਈਮ ਦੀ ਬਾਣੀ ਉਹਨਾਂ ਨੇ ਪੈਦਾ ਕਰਤੀ ਨਾ। ਮੈਂ ਗੁਰੂ ਗ੍ਰੰਥ ਸਾਹਿਬ ਦੀ ਸਵੇਰੇ ਅਰਦਾਸ ਕਰਕੇ ਨਿਕਲਦਾ ਘਰੋਂ ਵੀ ਮਾਲਕਾ ਮੇਰੇ ਤੋਂ ਮਾੜਾ ਕੰਮ ਨਾ ਕਿਸੇ ਦਾ ਵੀ ਕਰਾਈ ਹੈ ਨਾ।
ਪੰਜਾਬ ਦੇ ਵਿੱਚ ਜੋ ਅੱਜ ਕੱਲ੍ਹ ਮਾਹੌਲ ਬਣਿਆ ਹੋਇਆ ਹੈ, ਜਿਸ ਦੇ ਅਸੀਂ ਪਬਲਿਕ ਰਿਵਿਊਜ਼ ਲੈਂਦੇ ਆ ਰਹੇ ਹਾਂ, ਜਾਂ ਕਹਿ ਦਈਏ ਵੀ ਆਮ ਜਨਤਾ ਦਾ ਜਿਹੜਾ ਹੱਕ ਬਣਦਾ ਹੈ, ਜੋ ਉਹਨਾਂ ਨੇ ਪ੍ਰਸ਼ਨ ਪੁੱਛਣੇ ਨੇ ਤੁਹਾਡੇ ਤੱਕ ਜਾਂ ਸਾਡੇ ਕੋਲੋਂ ਪੁੱਛਣੇ ਨੇ, ਜਾਂ ਅਸੀਂ ਜੋ ਤੁਹਾਡੇ ਕੁਐਸਚਨ ਸਾਡੇ ਕੋਲ ਆਏ ਨੇ ਉਹ ਅਸੀਂ ਇਹਨਾਂ ਤੋਂ ਪੁੱਛਾਂਗੇ। ਸਭ ਤੋਂ ਪਹਿਲਾਂ ਤੇ ਬਾਈ ਪਹਿਲਾ ਸਵਾਲ ਇਹੀ ਹੈ ਵੀ ਪੰਜਾਬ ਦੀ ਨੌਜਵਾਨੀ ਜਿੱਧਰ ਵੱਲ ਨੂੰ ਜਾ ਰਹੀ ਹੈ ਜਾਂ ਜੋ ਪੰਜਾਬ ਕਹਿੰਦੇ ਹੁੰਦੇ ਸੀਗੇ, ਕੀ ਲੱਗਦਾ ਹੈ ਅੱਜ ਦੇ ਸਮੇਂ ਦੇ ਵਿੱਚ?
ਅੱਜ ਦੇ ਟਾਈਮ ਦੇ ਵਿੱਚ ਤਾਂ ਦੇਖਣ ਨੂੰ ਇਹ ਮਿਲਦਾ ਕਿ ਕਿਤੇ ਵੀ ਜਾ ਕੇ ਆਪਾਂ ਕੋਈ ਚੀਜ਼ ਦੇਖਦੇ ਹਾਂ, ਉਹਦੇ ਵਿੱਚ ਆਹ YouTube ਹੋਇਆ, ਆਹ ਇੰਸਟਾਗ੍ਰਾਮ ਜੋ ਵੀ ਹੈ, ਬਹੁਤ ਜ਼ਿਆਦਾ ਗੰਦ ਪੈਣ ਲੱਗ ਗਿਆ। ਉਹ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ, ਜਿਵੇਂ ਪਹਿਲਾਂ ਲੋਕ ਬੈਠ ਕੇ ਆਪਦੇ ਘਰਾਂ ਦੀ ਚਰਚਾ ਕਰਦੇ ਜਾਂ ਆਸ ਪੜੋਸ ਦੀ ਜੋ ਵੀ ਹੈ, ਆਪਾਂ ਬੈਠ ਕੇ ਖੁੱਲ੍ਹ ਕੇ ਗੱਲਬਾਤ ਕਰਦੇ ਸੀ ਆਪਦਾ ਪਰਿਵਾਰ ਦੇ ਨਾਲ, ਫੈਮਿਲੀ ਨਾਲ ਬੈਠ ਕੇ। ਉਹ ਨਾ ਤਾਂ ਫੈਮਿਲੀ ਨਾਲ ਬੈਠ ਕੇ ਆਪਾਂ ਹੁਣ ਚੀਜ਼ਾਂ ਉਹ ਦੇਖ ਸਕਦੇ ਹਾਂ ਤੇ ਨਾ ਇਹੋ ਜਿਹੀਆਂ ਚੀਜ਼ਾਂ ਬਹੁਤ ਘਟੀਆ ਆਉਣ ਲੱਗ ਗਈਆਂ ਜੀ।
ਬਾਈ ਜੀ, ਇੰਸਟਾਗ੍ਰਾਮ ਅੱਜ ਕੱਲ੍ਹ ਜਿਹੜਾ ਬੱਚਿਆਂ ਕੋਲੇ ਪਹੁੰਚ ਗਿਆ, ਘੱਟ ਉਮਰ ਦੇ ਜਵਾਕਾਂ ਕੋਲੇ ਜਦੋਂ ਮੋਬਾਇਲ ਪਹੁੰਚ ਜਾਂਦੇ ਨੇ ਤੇ ਪਹਿਲੀ ਗੱਲ ਤੇ ਲੋਕ ਕਹਿੰਦੇ ਨੇ ਵੀ ਮੋਬਾਇਲ ਜੇ ਲੈ ਕੇ ਦੇ ਰਹੇ ਹੋ ਤੇ ਉਹਨਾਂ ਦੇ ਮਾਪਿਓ ਸਿਖਾਉਣ, ਤੇ ਚਲੋ ਮਾਪਿਓ ਵੀ ਉਹਨਾਂ ਦੇ ਨਾਲ 24 ਘੰਟਾ ਨਹੀਂ ਰਹਿ ਸਕਦਾ। ਤੁਸੀਂ ਕੀ ਮੰਗ ਇਹ ਸਮਝਦੇ ਹੋ ਵੀ ਇਹ ਕੀ ਕਾਰਨ ਹੋ ਸਕਦਾ ਇਸ ਦਾ?
ਇਸ ਦਾ ਕਾਰਨ ਵੈਸੇ ਤਾਂ ਸਰਕਾਰਾਂ ਨੂੰ ਸੋਚਣਾ ਚਾਹੀਦਾ ਹੈ, ਸਮਾਜ ਸੇਵੀ ਸੰਸਥਾ ਨੂੰ ਵੀ ਸੋਚਣਾ ਚਾਹੀਦਾ ਹੈ, ਪਰ ਅੱਜ ਜੋ ਵੀ ਹੋ ਰਿਹਾ ਵੈਸੇ ਹੋ ਬਹੁਤ ਹੀ ਗਲਤ ਰਿਹਾ। ਆਪਾਂ ਪਰਿਵਾਰ ਦੇ ਵਿੱਚ ਬੈਠ ਕੇ ਨਾ ਤਾਂ ਕੋਈ ਇਸ ਤਰੀਕੇ ਨਾਲ ਫੇਸਬੁੱਕ ਖੋਲ੍ਹ ਕੇ ਦੇਖਦੇ ਹਾਂ, ਐਂ ਨਹੀਂ ਪਤਾ ਦੇਖਦੇ ਦੇਖਦੇ ਅੱਗੇ ਕੀ ਆ ਜਾਵੇ, ਕਿਹਦੇ ਵਿੱਚ ਵੇਖ ਨਹੀਂ ਸਕਦੇ ਗੇ। ਪਰ ਜੋ ਹੋ ਰਿਹਾ ਬਹੁਤ ਹੀ ਗਲਤ ਹੋ ਰਿਹਾ। ਜਿਹੜਾ ਪੁਰਾਣਾ ਪੰਜਾਬ ਸੀ, ਜਦੋਂ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀ, ਉਹ ਵਧੀਆ ਗਿੱਧੇ ਭੰਗੜੇ ਅਤੇ ਹੋਰ ਇਸ ਤਰੀਕੇ ਨਾਲ ਛਿੰਝਾਂ ਦੇ ਜਦੋਂ ਮੇਲੇ ਲੱਗਦੇ, ਬਹੁਤ ਵਧੀਆ ਉਹ ਹੁੰਦਾ ਸੀਗਾ। ਪਰ ਅੱਜ ਉਹ ਮਾਹੌਲ ਨਹੀਂ ਰਿਹਾ। ਅੱਜ ਪਤਾ ਨਹੀਂ ਕਿਸ ਤਰੀਕੇ ਨਾਲ ਦੁਨੀਆ ਕਿੱਧਰ ਨੂੰ ਜਾ ਰਹੀ ਹੈ। ਸਾਰੇ ਇੱਕ ਚਰਚਾ ਆਪਾਂ ਆਪਸ ਵਿੱਚ ਬੈਠ ਕੇ, ਹਰੇਕ ਜਿੱਥੇ ਦੋ ਬੰਦੇ ਬੈਠਦੇ ਗੱਲ ਕਰਦੇ ਆ ਕਿ ਅੱਜ ਉਹ ਗੱਲ ਪਹਿਲਾਂ ਵਾਲੀ ਰਹੀ ਨਹੀਂ ਹੈ। ਪਰ ਇਸ ਨੂੰ ਨੱਥ ਕਿਵੇਂ ਪਊਗੀ, ਇਹ ਸਰਕਾਰਾਂ ਦੇਖਣ ਜਾਂ ਜਿਹੜੇ ਸਮਾਜ ਸੇਵੀ ਵਾਸਤੇ ਹੈ, ਪਰ ਇੱਕ ਹਰੇਕ ਬੰਦੇ ਨੂੰ ਮੂਹਰੇ ਹੋ ਕੇ ਇਸ ਦੇ ਵਿੱਚ ਜਿਹੜਾ ਹੈਗਾ ਆਪਣਾ ਯੋਗਦਾਨ ਪਾਉਣਾ ਚਾਹੀਦਾ। ਅੱਜ ਸਮਾਜ ਨੂੰ ਸਹੀ ਸੇਧ ਦੇਣੀ ਚਾਹੀਦੀ ਹੈ ਤਾਂ ਕਿ ਆਉਣ ਵਾਲੇ ਆਪਣੇ ਬੱਚੇ, ਜਿਹੜੀ ਪੀੜ੍ਹੀ ਹੈ, ਵੀ ਆਪਾਂ ਉਹਨਾਂ ਨੂੰ ਵਾਸਤੇ ਕੀ ਛੱਡ ਕੇ ਜਾ ਰਹੇ ਹਾਂ। ਤਾਂ ਤਕਰੀਬਨ ਮੈਂ ਸੋਚਦਾ ਵੀ ਇਹੀ ਆਪਣੇ ਵਾਸਤੇ ਇੱਕ ਪੁੰਨ ਵਾਲਾ ਕੰਮ ਹੈਗਾ। ਅਦਰਵਾਈਜ਼ ਅੱਜ ਬਹੁਤ ਹੀ ਸਮਝ ਤੋਂ ਬਾਹਰ ਹੋਇਆ ਪਿਆ। ਨਾ ਤਾਂ ਬੰਦਿਆਂ ਨੂੰ ਕਿਤੇ ਬੱਚਿਆਂ ਨੂੰ ਇਕੱਲਿਆਂ ਨੂੰ ਬਾਹਰ ਛੱਡ ਸਕਦੇ ਹਾਂ ਵੀ ਉਸ ਨੂੰ ਮਤਲਬ ਨਸ਼ੇ ਦੇ ਡਰ ਲੱਗਾ ਰਹਿੰਦਾ ਹੈਗਾ ਵੀ ਇਕੱਲੇ ਨੂੰ ਉਸ ਨੂੰ ਆਪਾਂ ਜੇ ਜਿੰਮ ਦੇ ਵਿੱਚ ਭੇਜਾਂਗੇ ਜਾਂ ਸੈਰ ਕਰਨ ਵਾਸਤੇ ਜਾਂ ਉਹਦੇ ਵਿੱਚ ਕੋਈ ਕੰਮ ਜਾਊਗਾ, ਉਦੋਂ ਵੀ ਦਿੱਕਤ ਡਰ ਰਹਿੰਦਾ ਹੈਗਾ ਵੀ ਨਾਲ ਨਾਲ ਬੱਚੇ ਦੇ ਆਪਾਂ ਜਾ ਨਹੀਂ ਸਕਦੇ ਗੇ। ਅਤੇ ਰਹੀ ਗੱਲ ਫੋਨ ਦੀ, ਹੁਣ ਅੱਜ ਛੋਟੇ ਜਿਹੇ ਜੰਮਦੇ ਜਵਾਕ ਨੂੰ ਫੋਨ ਦੇਣੇ ਸ਼ੁਰੂ ਕਰਤੇ ਵੀ ਬੱਚਾ ਰੋਣ ਲੱਗ ਜਾਂਦਾ ਜੀ, ਭੱਜ ਕੇ ਉਹਨੂੰ ਫੋਨ ਦੇ ਦਿੰਦੇ, ਬੱਚਾ ਚੁੱਪ ਕਰ ਜਾਊਗਾ।
ਹਾਂਜੀ
ਪਰ ਉਹ ਬੱਚਾ ਦੇਖਦਾ ਦੇਖਦਾ ਕੀ ਦੇਖ ਰਿਹਾ ਆਪਾਂ ਨੂੰ ਪਤਾ ਨਹੀਂ ਲੱਗਦਾ, ਘਰੇ ਕੀ ਸਿੱਖੀ ਜਾਂਦਾ। ਆਪਾਂ ਤਾਂ ਕਹਿੰਦੇ ਹਾਂ ਬਾਹਰ ਬੱਚੇ ਨੂੰ ਨਹੀਂ ਭੇਜਦੇ, ਸਹੀ ਸੁਸਾਇਟੀ ਦੇ ਵਿੱਚ ਭੇਜਾਂਗੇ, ਪਰ ਘਰੇ ਕੀ ਕਰ ਰਿਹਾ ਇਹਦੇ ਵਿੱਚ ਹੈ ਤਾਂ ਸੋਚਣਾ ਚਾਹੀਦਾ।
ਜੀ ਜੀ, ਇੱਥੇ ਇੱਕ ਸਵਾਲ ਨਿੱਕਾ ਜਿਹਾ ਆ ਵੀ ਸਮਾਜ ਦੇ ਵਿੱਚ, ਤੁਸੀਂ ਸਮਾਜ ਦੇ ਵਿੱਚ ਗੱਲ ਲੈ ਕੇ ਆਏ ਹੋ। ਸਭ ਤੋਂ ਪਹਿਲਾਂ ਤੇ ਅੱਜ ਕੱਲ੍ਹ ਦੇ ਜਿਹੜੇ ਹਾਲਾਤ ਪੰਜਾਬ ਦੇ ਵਿੱਚ ਦੇਖੇ ਤੁਸੀਂ, ਇੱਕ ਪਿੱਛੇ ਜਿਹੇ ਇਨਫਲੂਐਂਸਰ ਕੁੜੀ ਦਾ ਕਤਲ ਹੁੰਦਾ ਹੈ ਜਿਸ ਦੀ ਜ਼ਿੰਮੇਵਾਰੀ ਲਈ ਜਾਂਦੀ ਹੈ, ਉਸ ਤੋਂ ਬਾਅਦ ਦੋ ਤੇ ਇੱਕ ਕੁੜੀ ਨੂੰ ਜਿਹੜਾ ਸਿਕਿਉਰਿਟੀ ਦਿੱਤੀ ਜਾਂਦੀ ਹੈ ਗੌਰਮੈਂਟ ਦੇ ਵੱਲੋਂ, ਇਨਫਲੂਐਂਸਰ ਨੂੰ ਸਿਕਿਉਰਿਟੀ ਦਿੱਤੀ ਜਾਂਦੀ ਹੈ ਕਿਉਂਕਿ ਉਹ ਕੁਛ ਅਜਿਹੀਆਂ ਤਸਵੀਰਾਂ ਜੋ ਸੀਗੀਆਂ ਸੋਸ਼ਲ ਮੀਡੀਆ 'ਤੇ ਆਉਂਦੀਆਂ ਜੋ ਆਪਾਂ ਦੇਖ ਨਹੀਂ ਸਕਦੇ।
ਤੁਸੀਂ ਇਹਨੂੰ ਕਿਵੇਂ ਦੇਖਦੇ ਹੋ ਜੀ?
ਮੈਂ ਤਾਂ ਇਹ ਦੇਖਣਾ ਚਾਹੁੰਦਾ ਸੀ ਤਾਂ ਵੀ ਇੱਕ ਸਰਕਾਰ ਇੱਥੇ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਸਰਕਾਰ ਨੂੰ ਕਿ ਇਹਦੇ ਵਿੱਚ ਮਤਲਬ ਇਹ ਹੋ ਗਿਆ ਕਿ ਸਰਕਾਰ ਨਾਲ ਹੈ ਇਹ ਚੀਜ਼ਾਂ ਦਿਖਾਉਣ ਵਾਸਤੇ, ਜਿਹੜੀ ਉਹਨੂੰ ਸਿਕਿਉਰਿਟੀ ਵੀ ਦੇਤੀ ਵੀ ਜਿਹੜੇ ਬੰਦੇ ਸਹੀ ਕੰਮ ਕਰਦੇ ਆ ਜਾਂ ਜਿਹੜੇ ਸਾਡੇ ਜਿਹੜੇ ਸਿੰਘ ਹੈਗੇ ਆ ਜਾਂ ਹੋਰ ਜਿਨ੍ਹਾਂ ਨੇ ਚੰਗਾ ਕੰਮ ਕਰਿਆ, ਜੇਲ੍ਹਾਂ ਵੀ ਪੂਰੀਆਂ, ਉਹਨਾਂ ਸਜ਼ਾ ਵੀ ਪੂਰੀਆਂ ਕਰ ਲਈਆਂ, ਉਹਨਾਂ ਨੂੰ ਤਾਂ ਸਰਕਾਰ ਬਾਹਰ ਨਹੀਂ ਮਤਲਬ ਕੱਢਦੀ ਜਾਂ ਕੋਰਟਾਂ ਲਾ ਲਓ। ਪਰ ਹੁਣ ਜਿਹੜਾ ਸਿਸਟਮ ਦੇ ਵਿੱਚ ਪਿਆ ਹੋਇਆ ਹੈ ਕਿ ਇੱਕ ਬੰਦੇ ਨੇ ਮਤਲਬ ਸੋਸ਼ਲ ਮੀਡੀਆ ਦੇ ਉੱਤੇ ਗੰਦ ਫੈਲਾਇਆ ਹੋਇਆ ਤੇ ਉਸ ਨੂੰ ਸਰਕਾਰਾਂ ਆ ਕੇ ਜਿਹੜੀ ਹੈ ਸਿਕਿਉਰਿਟੀ ਦਿੰਦੀਆਂ ਤੇ ਇਹਦੇ ਤਰਜੀਹ ਦਿੱਤੀ ਜਾਂਦੀ ਦੇ ਰਹੀ ਹੈ।
ਤਰਜੀਹ ਦਿੱਤੀ ਜਾ ਰਹੀ ਹੈ ਉਹਨੂੰ। ਹਾਂਜੀ, ਜੀ ਜੀ
ਤਾਂ ਮੈਂ ਸਮਝਦਾ ਕਿ ਇਹਦੇ ਵਿੱਚ ਸਰਕਾਰਾਂ ਸੋਚਣ ਜ਼ਰੂਰ ਇਸ ਵਿਸ਼ੇ ਦੇ ਉੱਤੇ ਕਿ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਹਾਲਾਂਕਿ ਉਹਨੂੰ ਸਮਝਾਉਣਾ ਚਾਹੀਦਾ ਕਿਸੇ ਤਰੀਕੇ ਨਾਲ।
ਜੀ ਜੀ। ਬਾਈ, ਇੱਕ ਹੋਰ ਸਵਾਲ ਸੀਗਾ। ਅੱਜ ਕੱਲ੍ਹ ਪੰਜਾਬ ਦੇ ਵਿੱਚ ਪੰਜਾਬੀ ਬਹੁਤ ਬੋਲਣੀ ਘਟਾ ਗਏ ਲੋਕ। ਪੰਜਾਬ ਦੇ ਵਿੱਚ ਪੰਜਾਬੀ ਬੋਲੀ ਦੇ ਵਿੱਚ ਕੁਝ ਅਜਿਹੇ ਜਿਹੜੇ ਸ਼ਬਦ ਨੇ ਉਹ ਰਲ ਗਏ ਨੇ ਜੋ ਆਪਾਂ ਬੋਲਦੇ ਆਪਾਂ ਕਹਿੰਦੇ ਹੁੰਦੇ ਆ ਵੀ ਆਮ ਜ਼ਿੰਦਗੀ ਦੇ ਵਿੱਚ ਵਰਤੀ ਜਾ ਰਹੇ ਹਾਂ ਆਪਾਂ।
ਬਿਲਕੁਲ ਬਿਲਕੁਲ, ਜਿਹੜੀ ਨਵੀਂ ਪੀੜ੍ਹੀ ਆ ਉਹਨਾਂ ਨੂੰ ਤਾਂ ਉਹ ਸ਼ਬਦ ਦਾ ਪਤਾ ਹੀ ਨਹੀਂ ਲੱਗਦਾ। ਲੈਂਗੁਏਜ ਜਿਹੜੀ ਬੋਲਦੇ ਆ ਇੰਗਲਿਸ਼ ਦੇ ਵਿੱਚ ਜਾਂ ਕੋਈ ਅਲੱਗ ਤੋਂ ਬੋਲਣ ਲੱਗਦੇ ਆ, ਤੇ ਜੋ ਆਪਣੇ ਪੁਰਾਣੇ ਬਜ਼ੁਰਗਾਂ ਦੇ ਟਾਈਮ 'ਤੇ ਜਿਹੜੀ ਆਪਣੀ ਪੰਜਾਬੀ ਚੱਲਦੀ ਸੀ, ਪਿੰਡਾਂ ਦਾ ਮਾਹੌਲ ਸੀਗਾ ਜਿਹੜਾ ਸੀ, ਇਹ ਜਿਹੜਾ ਸ਼ਹਿਰ ਦੇ ਵਿੱਚ ਜਿਵੇਂ ਜਿਵੇਂ ਅੱਗੇ ਅੱਗੇ ਬੱਚੇ ਜਾ ਰਹੇ ਆ, ਉਹ ਆਪਦੇ ਪੁਰਾਣੇ ਸ਼ਬਦ ਆ ਜਿਹੜੇ ਉਹ ਬਿਲਕੁਲ ਭੁੱਲ ਰਹੇ ਆ, ਜੋ ਆਪਣੀ ਮਾਤਰ ਭਾਸ਼ਾ ਹੈ ਉਹਨੂੰ ਛੱਡ ਕੇ ਅੱਗੇ ਨੂੰ ਵਧ ਰਹੇ ਆ।
ਜੀ ਜੀ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਗੱਲ ਕੀਤੀ ਸਾਡੇ ਨਾਲ। ਤੇ ਅਸੀਂ ਤੁਹਾਨੂੰ ਵੀ ਇਹੀ ਗੱਲ ਕਵਾਂਗੇ ਵੀ ਪੰਜਾਬ ਪੰਜਾਬੀ ਬੋਲੀ ਦੇ ਨਾਲ ਜੁੜੋ, ਪੰਜਾਬ ਦੇ ਨਾਲ ਜੁੜੋ, ਪੰਜਾਬੀ ਸਿੱਖੋ, ਪੜ੍ਹੋ ਤੇ ਪੜ੍ਹਾਓ ਅੱਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਧੰਨਵਾਦ ਬਹੁਤ ਬਹੁਤ ਤੁਹਾਡਾ, ਬਹੁਤ ਬਹੁਤ ਧੰਨਵਾਦ, ਧੰਨਵਾਦ, ਧੰਨਵਾਦ।
ਧੰਨਵਾਦ।
ਨੌਜਵਾਨਾਂ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ ਨੇ ਅਕਸਰ ਜੇ ਆਪਾਂ ਨੌਜਵਾਨਾਂ ਨੂੰ ਪੁੱਛੀਏ ਤਾਂ ਉਹ ਸਹੀ ਰਾਏ ਮਿਲੇਗੀ ਸਾਨੂੰ। ਬਾਈ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ, ਨਾਮ ਕੀ ਹੈ ਆਪਣਾ?
ਮੇਰਾ ਬਾਈ ਪ੍ਰੀਤ ਕਮਲ ਸਿੰਘ।
ਪ੍ਰੀਤ ਬਾਈ, ਤੁਸੀਂ ਯੂਥ ਉਮਰ ਦੇ ਵਿੱਚ, ਨੌਜਵਾਨੀ ਦੇ ਵਿੱਚੋਂ ਸਭ ਤੋਂ ਪਹਿਲਾਂ ਤੇ ਜਿਹੜੀ ਅੱਜ ਕੱਲ੍ਹ ਦੀ ਸੋਸ਼ਲ ਮੀਡੀਆ ਤੇ ਲਾਈਫ ਚੱਲ ਰਹੀ ਹੈ, ਜਿਸ ਦੇ ਵਿੱਚ ਲੋਕ ਫੇਕ ਬਣੀ ਜਾ ਰਹੇ ਨੇ, ਘਰ ਦੇ ਵਿੱਚ ਜੋ ਚੀਜ਼ਾਂ ਨਹੀਂ ਉਹ ਲੋਕਾਂ ਨੂੰ ਦਿਖਾ ਰਹੇ ਨੇ, ਇਹ ਕੀ ਕਾਰਨ ਮੰਨਦੇ ਹੋ ਜਾਂ ਫਿਰ ਕਿਉਂ ਦਿਖਾ ਰਹੇ ਨੇ ਲੋਕ?
ਹੂੰ ਹੂੰ ਇੱਕ ਤਾਂ ਬਾਈ ਛੋਟੀ ਉਮਰਾਂ ਤੋਂ ਫੋਨਾਂ ਦਾ ਐਕਸੈਸ ਹੋ ਗਿਆ, ਅਤੇ ਦੂਜੀ ਗੱਲ ਲੋਕ ਵਿਖਾਵਾ ਬਾਹਲਾ ਵੱਧ ਗਿਆ ਜੀ ਅੱਜ ਕੱਲ੍ਹ, ਅਤੇ ਉਹਨੂੰ ਇਹ ਵੀ ਜਾਣੀ ਬੜਾ ਦਿਖਾਉਣ ਨੂੰ ਵੀ ਅੰਦਰੋਂ ਬੜੇ ਹੋਣ ਚਾਹੇ ਨਾ ਹੋਣ, ਪਰ ਬਾਹਰੋਂ ਬੜਾ ਦਿਖਾਉਣ ਨੂੰ ਇਹ ਇੱਕ ਆਪਾਂ ਲਾਈਫ ਸਟਾਈਲ ਅਤੇ ਸਟੈਂਡਰਡ ਮੰਨਣ ਲੱਗ ਗਏ ਹਾਂ ਜੀ।
ਹੂੰ ਹੂੰ
ਕੀ ਜਵਾਕ ਕੀ ਸਿਆਣੇ, ਆਪਾਂ ਦੇਖਦੇ ਹਾਂ ਵੀ ਆਹ ਚੀਜ਼ ਨੂੰ ਮੇਨ ਮੰਨਦੇ ਆ ਜੀ ਅੱਜ ਕੱਲ੍ਹ, ਵੀ ਆਪਾਂ ਕੰਮ ਕਾਰ ਕਰਦੇ ਹਾਂ, ਪੈਸੇ ਕਮਾਉਂਦੇ ਹਾਂ, ਤਰੱਕੀ ਕਰਦੇ ਹਾਂ, ਤਾਂ ਸਾਰਿਆਂ ਨਾਲੋਂ ਵੀ ਜਿਵੇਂ ਅੱਜ ਕੱਲ੍ਹ ਦੇ ਨੋਰਮਲ ਯੂਥ ਦੇ ਦਿਮਾਗ 'ਚ ਇਹ ਗੱਲ ਹੁੰਦੀ ਆ ਵੀ ਆਪਾਂ ਗੱਡੀ ਲਈਏ, ਕੱਪੜਾ ਲੀੜਾ ਵਧੀਆ ਪਾਈਏ, ਫੋਨ ਵਧੀਆ ਹੋਵੇ, ਜਾਣੀ ਇੱਕ ਈਜ਼ੀ ਲਾਈਫ ਦਾ ਵੀ ਪੈਸਾ ਕਮਾ ਕੇ ਸੌਖੇ ਰਹਿਣ ਦਾ, ਦੁੱਖ ਦੂਰ ਕਰਨ ਦਾ, ਆਪਣਿਆਂ ਦੇ ਆਪਣੇ ਦੁੱਖ ਦੂਰ ਕਰਨ ਦਾ, ਚੰਗੇ ਮਾੜੇ ਵੇਲੇ ਨੂੰ ਪੈਸਾ ਜੋੜ ਕੇ ਰੱਖਣ ਦਾ, ਉਹ ਚੀਜ਼ਾਂ ਦਾ ਮਾਇਨਾ ਘੱਟ ਗਿਆ ਬਾਈ।
ਅੱਛਾ ਅੱਛਾ।
ਦੂਜਾ ਵੀ ਵਧੀਆ ਕੱਪੜੇ ਲੀੜੇ ਦਾ, ਵਧੀਆ ਗੱਡੀ ਹੋਵੇ, ਤੋਰਾ ਫੇਰਾ ਵਧੀਆ ਹੋਵੇ, ਖਾਣ ਪੀਣ ਵਧੀਆ ਹੋਵੇ, ਉਹ ਚੀਜ਼ਾਂ ਦੇ ਮਾਇਨੇ ਵੱਧ ਗਏ ਆ ਬਾਈ ਅੱਜ ਕੱਲ੍ਹ। ਉਹੀ ਵਿਖਾਵਾ ਕਹਿ ਲਓ ਆਪਾਂ ਨੂੰ ਡੋਬੀ ਜਾਂਦਾ ਦਿਨੋਂ ਦਿਨ।
ਇਹ ਸੋਸ਼ਲ ਲਾਈਫ ਜਿਹੜੀ ਅੱਜ ਕੱਲ੍ਹ ਦੀ ਚੱਲ ਰਹੀ ਹੈ, ਜਿਵੇਂ ਤੁਸੀਂ ਹੁਣ ਕੁਛ ਟਾਈਮ ਪਹਿਲਾਂ ਇੱਕ ਮਰਡਰ ਦਾ ਜਿਹੜਾ ਨਿਊਜ਼ ਵੀ ਸੁਣੀ ਹੋਣੀ ਹੈ, ਕੰਚਨ ਕੁਮਾਰੀ ਉਰਫ ਕਮਲ ਕੌਰ ਹੋਰਾਂ ਦੇ, ਜੋ ਤੁਹਾਨੂੰ ਕੀ ਲੱਗਦਾ ਕਿ ਉਹ ਸਹੀ ਹੋਇਆ ਜਾਂ ਗਲਤ ਹੋਇਆ?
ਹਾਂਜੀ ਹਾਂਜੀ। ਹੂੰ।
ਦੇਖੋ ਜੀ ਵੀ ਫਿਰ ਵੀ ਇੱਕ ਜਿਉਂਦੀ ਜਾਨ ਆ, ਜਾਨ ਸਭ ਤੋਂ ਪਹਿਲਾਂ 'ਤੇ ਆਉਂਦੀ ਹੈ ਅਤੇ ਪਰ ਉਹਦੀਆਂ ਚੋਇਸਿਸ ਤਾਂ ਜਿਵੇਂ ਕੰਚਨ ਭੈਣ ਦੀਆਂ ਕਹਿ ਸਕਦੇ ਹਾਂ ਵੀ ਆਪਾਂ ਗਲਤ ਸੀਗੀਆਂ, ਅਤੇ ਬਾਕੀ ਉੱਦਾਂ ਇੰਨੇ ਵਾਲੇ ਹਲੇ ਆਪਾਂ ਹੋਏ ਨਹੀਂ ਹੈਗੇ ਵੀ ਉਹ ਚੀਜ਼ ਨੂੰ ਗਲਤ ਕਹੀਏ ਸਹੀ ਕਹੀਏ। ਜਾਣੀ ਇੱਕ ਦੋ ਪੱਖ ਹੋ ਜਾਂਦੇ ਆ ਜੀ, ਵੀ ਜਿਉਂਦੀ ਜਾਨ ਸਭ ਤੋਂ ਪਹਿਲੇ 'ਤੇ ਆ ਜੀ, ਅਤੇ ਦੂਜੀ ਗੱਲ ਵੀ ਉਹਦੀਆਂ ਵੀ ਚੋਇਸਿਸ ਗਲਤ ਸੀਗੀਆਂ, ਅੱਜ ਕੱਲ੍ਹ ਦੇ ਯੂਥ 'ਤੇ ਜਵਾਕਾਂ 'ਤੇ ਗਲਤ ਪ੍ਰਭਾਵ ਪੈਂਦਾ ਸੀ ਵੀਰੇ।
ਮਤਲਬ ਜਿੱਦਾਂ ਵੀ ਉਹਨਾਂ ਦੀਆਂ ਜੋ ਤਸਵੀਰਾਂ ਸੀਗੀਆਂ, ਜਿੱਦਾਂ ਤੁਸੀਂ ਗੱਲ ਕਰਦੇ ਹੋ ਨਾ, ਵੀ ਉਹ ਇਤਰਾਜ਼ਯੋਗ ਤਸਵੀਰਾਂ ਜੋ ਸਾਡੇ ਆਉਣ ਵਾਲੇ ਕਹਿੰਦੇ ਹੁੰਦੇ ਨੇ ਵੀ ਜਿਹੜਾ ਦੇਸ਼ ਦਾ ਕਿਸੇ ਦਾ ਭਵਿੱਖ ਹੁੰਦਾ ਹੈ, ਉਹ ਆਉਣ ਵਾਲਾ ਫਿਊਚਰ ਉਹ ਤੈਅ ਕਰਦਾ ਵੀ ਇਹਨੇ ਦੇਸ਼ ਨੇ ਕਿੰਨਾ ਕੁ ਅੱਗੇ ਵਧਣਾ ਹੈ।
ਹੂੰ ਹੂੰ ਹੂੰ
ਜੇ ਆਪਾਂ ਉਹ ਨੌਜਵਾਨੀ ਨੂੰ ਖੋਖਲਾ ਕਰਦੇ ਜਾਵਾਂਗੇ ਤੇ ਫਿਰ ਇਹ ਗਲਤ ਗੱਲ ਹੋਵੇਗੀ।
ਹਾਂਜੀ ਹਾਂਜੀ। ਹੂੰ।
ਅੱਜ ਕੱਲ੍ਹ ਦੀ ਪੰਜਾਬ ਦੀ ਨੌਜਵਾਨੀ ਨੂੰ ਤੁਸੀਂ ਆਪਣੇ ਹਿਸਾਬ ਦੇ ਨਾਲ ਕਿਵੇਂ ਦੇਖਦੇ ਹੋ?
ਵੈਸੇ ਤਾਂ ਇੱਕ ਪੋਜ਼ੀਟਿਵ ਲਹਿਰ ਵੀ ਆ ਰਹੀ ਹੈ ਬਾਈ, ਆਪਾਂ ਵਿੱਚੋਂ ਵਿੱਚ ਹੀ ਦੇਖੀਏ ਵੀ ਅੱਜ ਕੱਲ੍ਹ ਦਾ ਯੂਥ ਥੋੜ੍ਹਾ ਜਿਹਾ ਨਸ਼ਿਆਂ ਵੱਲੋਂ ਘੱਟ ਕੇ, ਜਿਵੇਂ ਅੱਜ ਤੋਂ 10 ਕੁ ਸਾਲ ਪਹਿਲਾਂ ਦਾ ਟਾਈਮ ਸੀਗਾ, ਥੋੜ੍ਹਾ ਜਿਹਾ ਨਸ਼ਿਆਂ ਵੱਲ ਨੂੰ ਜ਼ਿਆਦਾ ਝੁਕਾਅ ਹੋ ਗਿਆ ਸੀ। ਅੱਜ ਕੱਲ੍ਹ ਹਰੇਕ ਇਹ ਵੀ ਕੋਈ ਨਾ ਕੋਈ ਸਟੈਪ ਲੈਂਦਾ ਵਾ, ਆਪਣੀ ਲਾਈਫ ਐਡਵਾਂਸ ਕਰਦਾ ਵੀ, ਜਾਣੀ ਘਰਦਿਆਂ ਤੋਂ ਬਾਹਰ ਨਿਰਭਰ ਹੋਣ ਦੀ ਕੋਸ਼ਿਸ਼ ਕਰਦਾ। ਅੱਜ ਕੱਲ੍ਹ ਦਾ ਯੂਥ ਜਿਹੜਾ 18 19 ਟੱਪ ਜਾਂਦਾ ਵਾ ਜਵਾਕ, ਚਲੋ ਇਹ ਗੱਲ ਹੁੰਦੀ ਆ ਉਹਨਾਂ ਦੇ ਦਿਮਾਗ ਦੇ ਬੈਕਗਰਾਊਂਡ ਪਿੱਛੇ ਵੀ ਕਹਿ ਲਓ ਇਹ ਗੱਲ ਵਰਕਆਊਟ ਕਰਦੀ ਹੁੰਦੀ ਆ ਵੀ ਸਾਡੇ ਕੋਲੇ ਸਾਡਾ ਰਹਿਣ ਸਹਿਣ ਵਧੀਆ ਹੋਵੇ, ਸਾਡਾ ਕੱਪੜਾ ਲੀੜਾ ਵਧੀਆ ਹੋਵੇ। ਇਹ ਵੀ ਕਿਵੇਂ ਨਾ ਕਿਵੇਂ ਆਪਾਂ ਕਹਿ ਸਕਦੇ ਹਾਂ ਦੂਜਾ ਪੱਖ ਇਹ ਵੀ ਸੋਸ਼ਲ ਮੀਡੀਆ ਦੀ ਦੇਣ ਆ। ਜੇ ਕਹਿ ਲਓ ਉਹ ਸੋਸ਼ਲ ਮੀਡੀਆ 'ਤੇ ਲੋਕ ਵਿਖਾਵਾ ਦੇਖਦੇ ਆ ਤਾਂ ਉਹ ਚਾਹੁੰਦੇ ਆ ਵੀ ਅਸੀਂ ਵੀ ਇਹੋ ਜਿਹਾ ਲੋਕ ਵਿਖਾਵਾ ਕਰੀਏ, ਅਤੇ ਉਹਦੇ ਕਰਕੇ ਹੀ ਉਹ ਕਹਿ ਲਓ ਤੁਸੀਂ ਉਹੀ ਚੀਜ਼ ਉਹਨਾਂ ਨੂੰ ਕਹਿ ਲਓ ਮਜਬੂਰ ਕਰਦੀ ਆ ਵੀ ਅਸੀਂ ਥੋੜ੍ਹੇ ਵੱਧ ਪੈਸੇ ਕਮਾਈਏ, ਹੋਰ ਕਮਾਈਏ, ਜਾਣੀ ਤਰੱਕੀ ਵੱਲ ਨੂੰ ਲੈ ਕੇ ਜਾਂਦੀ ਆ। ਇਹ ਵੀ ਚੀਜ਼ ਆਪਾਂ ਐਡ ਕਰ ਸਕਦੇ ਹਾਂ ਜੀ। ਪਰ ਜਾਣੀ ਜੇ ਆਪਾਂ ਕਹੀਏ ਵੀ ਜਿਹੜੀ ਚੀਜ਼ ਉਹਨਾਂ ਨੂੰ ਮੋਟੀਵੇਟ ਕਰਦੀ ਆ ਅਸੀਂ ਤਰੱਕੀ ਵੱਲ ਨੂੰ ਜਾਈਏ, ਵੈਸੇ ਸਾਰਾ ਯੂਥ ਨਹੀਂ, ਕਹਿ ਲਓ ਆਪਾਂ ਵੀ 30%, 40%, 50% ਹੈ ਨਾ, ਵੀ ਉਹ ਯੂਥ ਦੀ ਵੀ ਜਿਹੜੀ ਚੀਜ਼ ਉਹਨਾਂ ਨੂੰ ਮੋਟੀਵੇਟ ਕਰਦੀ ਆ ਵੀ ਆਪਾਂ ਤਰੱਕੀ ਕਰੀਏ, ਉਹ ਮਾਇਨੇ ਥੋੜ੍ਹੇ ਜਿਹੇ ਚੇਂਜ ਕਰਨ ਵਾਲੇ ਆ ਜੀ। ਹਾਂਜੀ।
ਬਹੁਤ ਸੋਹਣਾ ਬਾਈ, ਬਹੁਤ ਸੋਹਣਾ ਤੁਹਾਡੇ ਨਾਲ ਗੱਲ ਕਰਕੇ ਲੱਗਿਆ ਸਾਨੂੰ, ਬਹੁਤ ਧੰਨਵਾਦ ਹੈ ਤੁਹਾਡਾ, thank you.
ਧੰਨਵਾਦ ਵੀਰੇ, ਧੰਨਵਾਦ। ਧੰਨਵਾਦ ਵੀਰੇ ਤੁਹਾਡਾ ਵੀ।
ਆਓ ਜੀ ਅੱਗੇ ਵੱਲ ਵੱਧਦੇ ਹਾਂ, ਗੱਲਾਂ ਬਾਤਾਂ ਦਾ ਸਿਲਸਿਲਾ ਇਦਾਂ ਹੀ ਜਾਰੀ ਰੱਖਾਂਗੇ। Punjab Diaries ਦੇਖ ਰਹੇ ਹੋ ਤੁਸੀਂ, 3B2 ਦੇ ਵਿੱਚ ਆਏ ਹੋਏ ਆ, ਬਾਈ ਹੋਰੀ ਮਿਲੇ ਨੇ। ਸਭ ਤੋਂ ਪਹਿਲਾਂ ਤੇ ਬਾਈ ਸਵਾਗਤ ਹੈ ਤੁਹਾਡਾ ਸਾਡੇ ਸ਼ੋਅ ਦੇ ਵਿੱਚ, ਸਾਡੇ ਚੈਨਲ ਦੇ ਵਿੱਚ।
ਬਾਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੈ, ਬਹੁਤ ਵਧੀਆ, ਘੈਂਟ ਬਾਈ।
ਕਿਵੇਂ ਹੋ ਬਾਈ ਸਭ ਤੋਂ ਪਹਿਲਾਂ ਤੇ? ਅੱਛਾ ਬਾਈ, ਸਭ ਤੋਂ ਪਹਿਲਾਂ ਅੱਜ ਕੱਲ੍ਹ ਦੀ ਨੌਜਵਾਨੀ ਪੀੜ੍ਹੀ ਨੂੰ ਸਾਡਾ ਇੱਕ ਸਵਾਲ ਰਹਿੰਦਾ ਵੀ ਅੱਜ ਕੱਲ੍ਹ ਦੀ ਰਿਐਲਿਟੀ ਬਾਰੇ ਦੱਸਣਾ ਲੋਕਾਂ ਨੂੰ ਜਾਂ ਫੇਕ ਬਾਰੇ ਦੱਸਣਾ, ਤੁਸੀਂ ਕਿਹਦਾ ਜ਼ਿਆਦਾ ਵਧੀਆ ਮੰਨਦੇ ਹੋ?
ਮੈਂ ਤਾਂ ਵੀਰੇ ਗਰਾਊਂਡ ਲੈਵਲ ਤੇ ਜਿਉਣ ਨੂੰ ਵਧੀਆ ਮੰਨਦਾ ਨਾ, ਜੋ ਤੁਸੀਂ ਐਕਚੁਅਲ 'ਚ ਹੈਗੇ ਹੋ, ਫੇਕ ਚੀਜ਼ਾਂ ਛੱਡ ਕੇ, ਉਹ ਵਧੀਆ ਲੱਗਦੀਆਂ ਨੇ ਨਾ, ਕਿਉਂਕਿ ਅਸੀਂ ਤਾਂ ਬਾਈ ਪਿੰਡਾਂ ਵਾਲੇ ਜ਼ਿਮੀਂਦਾਰਾਂ ਦੇ ਜਵਾਕ ਆ ਨਾ, ਤੇ ਅੱਜ ਤਾਂ ਆਪਦੀ ਜ਼ਮੀਨ ਨਾਲ ਜਿਉਣ ਜੁੜੇ ਹੋਏ ਆ, ਆਪਦੀ ਧਰਤੀ ਨਾਲ ਜੁੜੇ ਹੋਏ ਆ, ਸਾਨੂੰ ਤਾਂ ਓਰੀਜਨਲ ਚੀਜ਼ਾਂ ਪਸੰਦ ਨੇ।
ਜੀ। ਹੂੰ ਹੂੰ ਬਾਈ ਇਹ ਜਿੱਦਾਂ ਅੱਜ ਕੱਲ੍ਹ ਦੇਖਿਆ ਜਾਂਦਾ ਹੈ ਨਾ, ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਵਿੱਚ ਥੋੜ੍ਹਾ ਜਿਹਾ ਲੋਕ ਵਧਾ ਚੜ੍ਹਾ ਕੇ ਗੱਲਾਂ ਦੱਸਣੀਆਂ ਜ਼ਿਆਦਾ ਪਸੰਦ ਕਰਦੇ ਨੇ ਲੋਕਾਂ ਨੂੰ, ਕਿਉਂਕਿ ਉਹ ਇੱਕ ਰੀਲਾਂ ਹੀ ਹੋ ਗਈਆਂ, ਖਾਸੀਆਂ ਮਸ਼ਹੂਰ ਹੋ ਗਈਆਂ, ਰੀਲਾਂ ਦੇ ਵਿੱਚ ਆਪਣੇ ਆਪ ਨੂੰ ਘੈਂਟ ਦੱਸਣਾ, ਥੋੜ੍ਹਾ ਜਿਹਾ ਕੁਛ ਅਜਿਹੀਆਂ ਚੀਜ਼ਾਂ ਜੋ ਆਪਣੇ ਕੋਲ ਹੈਗੀਆਂ ਨਹੀਂ ਉਹ ਆਪਾਂ ਦੱਸਣੀਆਂ ਲੋਕਾਂ ਨੂੰ, ਫਿਰ ਵੀ ਕਿਤੇ ਨਾ ਕਿਤੇ ਕਿੰਨਾ ਕੁ ਪ੍ਰਭਾਵਿਤ ਕਰਦਾ ਉਹ ਜ਼ਿੰਦਗੀ ਨੂੰ।
ਵੈਸੇ ਯਾਰ ਮੇਰਾ ਹਿਸਾਬ ਤਾਂ ਐਂ ਕਹਿੰਦਾ ਵੀ ਯਾਰ 4 ਦਿਨ ਜ਼ਿੰਦਗੀ ਜਿਉ ਲੈਣੀ ਚਾਹੀਦੀ ਹੈ ਨਾ, ਕਿਉਂਕਿ ਜ਼ਿੰਦਗੀ 'ਚ ਹਾਸੀ ਖੇਡੀ ਨੇ ਬਾਈ, ਜਦੋਂ ਇੱਥੋਂ ਤੁਰ ਜਾਣਾ ਜਹਾਂ ਤੋਂ ਕਿਸੇ ਦਾ ਕੁਝ ਨਹੀਂ ਆਣਾਗਾ, ਪਰ ਥੋੜ੍ਹਾ ਜਿਹਾ ਲਿਮਟ 'ਚ ਰਹਿ ਕੇ ਹਨਾ, ਵੀ ਇਹ ਨਾ ਹੋਵੇ ਵੀ ਆਪਣੀ ਕਿਸੇ ਚੀਜ਼ ਦਾ ਆਪਣਾ ਦਿਖਾਉਣ ਦੇ ਨਾਲ ਕਿਸੇ ਅਗਲੇ ਦਾ ਨੁਕਸਾਨ ਹੋ ਜਾਏ ਹਨਾ।
ਹਾਂਜੀ ਹਾਂਜੀ ਹਾਂਜੀ। ਹੂੰ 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 ਹੂੰ
ਜਿੰਨਾ ਕੁ ਤੁਹਾਡੇ ਤੱਕ ਸੀਮਤ ਆ, ਤੁਸੀਂ ਨਜ਼ਾਰੇ ਜੇ ਲੈ ਸਕਦੇ ਹੋ ਕਿ ਜੇ ਨਜ਼ਾਰੇ ਲੈਣ ਪਰਮਾਤਮਾ ਨੇ ਕਰਿਆ ਤਾਂ ਉਹਨੇ ਕੁ ਲੈ ਲੈਣੇ ਚਾਹੀਦੇ ਨੇ ਮੇਰੇ ਖਿਆਲ ਨਾਲ, ਨਹੀਂ ਤਾਂ ਪਰਮਾਤਮਾ ਨੇ ਕਹਿਣਾ ਜਾ ਓਏ ਤੈਨੂੰ ਨਜ਼ਾਰੇ ਲੈਣ ਭੇਜੇ ਥੱਲੇ, ਤੂੰ ਲੈ ਕੇ ਨਹੀਂ ਆਇਆ ਥੱਲੇ ਕੁਛ ਹਨਾ।
ਹੂੰ ਹੂੰ, ਹਾਂ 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 ਜੀ।
ਪਰ ਆਪਣੇ ਤੱਕ ਸੀਮਤ ਰੱਖੋ ਵੀ ਤੁਹਾਡਾ ਕਿਹਾ ਹੋਇਆ ਜਾਂ ਤੁਹਾਡਾ ਦਿਖਾਇਆ ਹੋਇਆ ਕੋਈ ਚੀਜ਼ ਕਿਸੇ ਨੂੰ ਅੱਗੇ ਨੁਕਸਾਨ ਨਾ ਕਰੇ।
ਹੂੰ। ਜੀ ਜੀ। ਬਾਈ, ਤੁਹਾਡਾ ਨਾਮ ਕੀ ਹੈ ਸਰ?
ਬਾਈ ਮੇਰਾ ਨਾਮ ਜੱਗੀ ਹੈ ਜੀ।
ਜੱਗੀ ਜੀ।
ਹਾਂਜੀ ਬਾਈ।
ਜੱਗੀ ਬਾਈ, ਤੁਸੀਂ ਪੰਜਾਬ ਨੂੰ ਕਿਵੇਂ ਦੇਖਦੇ ਹੋ, ਜਿਹੜੇ ਅੱਜ ਕੱਲ੍ਹ ਦੇ ਹਾਲਾਤ ਚੱਲ ਰਹੇ ਨੇ, ਜਾਂ ਫਿਰ ਪੰਜਾਬ ਤੁਹਾਡੇ ਹਿਸਾਬ ਦੇ ਨਾਲ ਕਿਹੜੇ ਪਾਸੇ ਵੱਲ ਨੂੰ ਜਾ ਰਿਹਾ?
ਬਈ ਆਪਾਂ ਤਾਂ ਨੌਜਵਾਨਾਂ ਨੂੰ ਐਂ ਕਹਿੰਦੇ ਵੀ ਵੱਧ ਤੋਂ ਵੱਧ ਆਪਦੇ ਪਰਿਵਾਰ ਨਾਲ ਹੀ ਜੁੜ ਕੇ ਰਹੋ, ਆਪਦੇ ਜਿਹੜੇ ਦੋ ਚਾਰ ਮਿੱਤਰ ਨੇ ਵਧੀਆ ਹੀ ਰੱਖੋ, ਮਾੜੀ ਸੰਗਤ 'ਚ ਨਾ ਪਓ ਬਈ।
ਹੂੰ ਹੂੰ ਹੂੰ
ਠੀਕ ਆ, ਨਸ਼ੇ ਦਾ ਦੌਰ ਬਹੁਤ ਚੱਲ ਰਿਹਾ ਹੈ ਨਾ ਬਾਈ, ਆਪਾਂ ਨੂੰ ਪਤਾ ਹੀ ਆ ਨੌਜਵਾਨਾਂ ਦਾ ਕੀ ਹਾਲ ਆ। ਬਸ ਆਪਾਂ ਤਾਂ ਇਹੀ ਬੇਨਤੀ ਕਰਦੇ ਹਾਂ ਸਾਰੀ ਨੌਜਵਾਨੀ ਨੂੰ ਵੀ ਨਸ਼ਿਆਂ ਤੋਂ ਮੁਕਤ ਹੋ ਕੇ ਆਪਣੇ ਪੰਜਾਬ ਨੂੰ ਰੰਗਲਾ ਬਣਾਓ।
ਹੂੰ ਹੂੰ।
ਕੋਈ।
ਪਹਿਲੀ ਗੱਲ ਤਾਂ ਬਈ ਮੇਰੇ ਹਿਸਾਬ ਨਾਲ ਵੀ ਨੌਜਵਾਨੀ ਰਹੀ ਹੋਣੀ ਹੈ ਨਾ, ਕਿਉਂਕਿ ਬਾਈ 80% ਜਿਹੜੀ ਕਰੀਮ ਹੈ ਉਹਦੇ ਦੇ ਸਿਸਟਮ ਤੋਂ ਅੱਕ ਕੇ ਬਾਹਰ ਜਾ ਚੁੱਕੀ ਹੈ।
ਜੀ ਜੀ। ਹੂੰ। ਜੀ।
ਕਿਉਂਕਿ ਮੈਂ ਕਾਫੀ ਕੰਟਰੀਆਂ 'ਚ ਜਾਣ ਦਾ ਮੈਨੂੰ ਮੌਕਾ ਮਿਲਿਆ ਨਾ, ਮੈਂ ਇਹੀ ਦੇਖਦਾ ਜਿੰਨੇ ਵੀ ਯਾਰ ਕਰੀਮ ਹੈ, ਕਰੀਮ ਕਹਿ ਦਈਏ ਆਪਣਾ, ਜਿੰਨੇ ਲੰਬੇ ਲੁੰਜੇ ਮੁੰਡੇ ਕੁੜੀਆਂ ਨੇ ਯਾਰ, ਜਿਨ੍ਹਾਂ ਨੇ ਇੱਥੇ ਰਹਿ ਕੇ ਕੰਮ ਕਰਨਾ ਸੀ, ਔਰ ਇਹਦਾ ਸਿਸਟਮ ਔਰ ਇਹਦਾ ਕੰਮ ਕਾਰ ਹਨਾ, ਇਹ ਤੋਂ ਲੋਕ ਅੱਕ ਕੇ ਬਾਹਰ ਜਾ ਚੁੱਕੇ ਨੇ 25-25 ਲੱਖ ਰੁਪਏ ਲਾ ਕੇ ਹਨਾ।
ਜੀ ਜੀ ਜੀ।
ਕਿਤੇ ਨਾ ਕਿਤੇ ਉਹਦਾ ਸਿਸਟਮ ਸੁਧਾਰ ਆ ਜੇ ਨਾ ਤਾਂ ਸਾਰਾ ਕੁਝ ਸੁਧਾਰ ਆ ਜਾਊਗਾ ਨਾ। ਮੈਂ ਤਾਂ ਇਹ ਕਹਿਣਾ ਵੀ ਜੇ ਨਸ਼ੇ ਵੀ ਆਏ ਨੇ ਉਹ ਵੀ ਸਾਡੇ ਕਰਕੇ ਆਏ ਨੇ, ਜੇ ਅਸੀਂ ਨਸ਼ੇ ਨੂੰ ਬੜਾਵਾ ਦਿੰਦੇ ਹਾਂ ਨਾ, ਜਾਂ ਕਿਸੇ ਗਲਤ ਕੰਮ ਨੂੰ ਬੜਾਵਾ ਦਿੰਦੇ ਹਾਂ।
ਹੂੰ ਹੂੰ।
ਜੇ ਅਸੀਂ ਨਸ਼ਿਆਂ ਨੂੰ ਜਾਈਏ ਨਾ, ਉਧਰ ਨੂੰ ਕਰੀਏ ਨਾ ਕੰਮ ਕੁਛ ਹਨਾ, ਕਿਉਂਕਿ ਜਿਹੋ ਜਿਹਾ ਤੁਸੀਂ ਸਰੀਰ ਨੂੰ ਦਿਓਗੇ ਉਹ ਤੁਹਾਡੇ ਪੈਦਾ ਹੋਣਗੇ। ਹੁਣ ਬਾਈ ਤੂੰ ਗੱਲ ਕਰਨ ਲੱਗ ਗਿਆ ਨਾ, ਜਿਹੜੇ ਸਟੂਲੇ ਪੈਦਾ ਹੋਏ ਨੇ ਬਾਈ, ਗੇ ਪੈਦਾ ਹੋਏ ਨੇ ਨਾ, ਮੈਨੂੰ ਪਤਾ ਮੇਰੀ ਗੱਲ ਨੂੰ ਚੱਕਣਗੇ ਵੀ ਲੋਕ ਨਾ, ਕੰਟਰੋਵਰਸੀ ਲਿਆਉਣਗੇ ਇਹਨੂੰ, ਇਹਨਾਂ ਦੀ ਵੀ ਕਿਤੇ ਨਾ ਕਿਤੇ ਦੇਣ ਆਪਣੀ ਓ ਆ ਬਾਈ।
ਜੀ। ਹੂੰ ਹੂੰ ਹੂੰ।
ਭਲਵਾਨ ਦਾ ਮੁੰਡਾ ਭਲਵਾਨ ਪੈਦਾ ਹੀ ਹੋਊਗਾ, ਕਿਉਂਕਿ ਉਹਨੇ ਆਪਣੇ ਸਰੀਰ ਨੂੰ ਨਾ ਜੋ ਦਿੱਤਾ ਹੁੰਦਾ, ਦੁੱਧ ਘਿਓ ਖੁਰਾਕਾਂ ਦਿੱਤੀਆਂ ਨੇ, ਉਹਨੇ ਗਰਾਊਂਡ ਦੀ ਸ਼ੁਰੂ ਕਰਨਾ, ਬਾਜੀ ਜੰਡ ਹੈ ਹਨਾ, ਉਹਨੇ ਆਪਣੇ ਮੁੰਡੇ ਨੂੰ ਗੁੱਲੀ ਵਾਂਗੂ ਘੜਨਾ ਸ਼ੁਰੂ ਕੀਤਾ ਹੋਇਆ, ਅੱਜ ਤਿੱਖਾ ਹੈ ਵੱਜਦਾ ਨਾ ਇੱਕ ਚ ਤੱਕ ਸਿੱਧਾ।
ਹਾਂਜੀ। ਹੂੰ
ਫਿਰ ਜਿਹੋ ਜਿਹਾ ਤੁਸੀਂ ਅੱਜ ਕੱਲ੍ਹ ਮਾਹੌਲ ਚੱਲ ਰਿਹਾ, ਜਿਵੇਂ ਇੰਸਟਾ ਦਾ ਹੋ ਗਿਆ, ਹਰ ਇੱਕ ਜਗ੍ਹਾ ਤੇ ਹੋ ਗਿਆ ਨਾ, ਵੀ ਨੱਚ ਗਾ ਕੇ ਸਾਰਾ ਕੁਝ ਕਰ ਰਹੇ ਨੇ, ਫਿਰ ਉਹੋ ਜਿਹੀ ਪੈਦਾ ਹੋਊ ਬਈ ਸਿਸਟਮ ਸਾਰਾ ਕੁਝ। ਮੇਰਾ ਤਾਂ ਇੱਕ ਸਵਾਲ ਆ ਵੀ ਬਾਣੀ ਨਾਲ ਜੁੜਨਾ ਜ਼ਰੂਰੀ ਆ ਬਈ ਹਨਾ, ਜਿਵੇਂ ਤੁਸੀਂ ਜਿੱਥੇ ਮਰਜ਼ੀ ਰਹਿੰਦੇ ਹੋ, ਪਹਿਲੀ ਗੱਲ ਤੁਹਾਡੀ ਔਕਾਤ ਯਾਦ ਰੱਖਦੀ ਆ, ਯਾਦ ਕਰਾ ਕੇ ਰੱਖਦੇ ਆ ਬਾਣੀ ਹਨਾ।
ਹੂੰ ਹੂੰ ਹੂੰ।
ਕੁਛ ਵੀ ਹੈ, ਚਾਹੇ 5 ਸਕਿੰਟ ਦਾ ਸਮਾਂ ਕੱਢ ਕੇ ਯਾਰ 10 ਮਿੰਟ ਵਾਹਿਗੁਰੂ ਵਾਹਿਗੁਰੂ ਕਰ ਲਓ ਯਾਰ, ਮੈਂ ਕਹਿੰਦਾ ਤੁਹਾਡੇ ਸਾਰਾ ਦਿਨ ਤੁਹਾਡੇ ਅੰਦਰ ਹੰਕਾਰ ਆ ਗਿਆ ਤਾਂ ਮੈਨੂੰ ਫਿੱਟੇ ਮੂੰਹ ਕਹਿ ਦਿਓ ਬਾਈ।
ਬਾਈ, ਪੇਸ਼ੇ ਤੋਂ ਕੀ ਕਰਦੇ ਹੋ?
ਮੈਂ ਬਾਈ ਪੇਸ਼ੇ ਤੋਂ ਵੈਸੇ ਖੇਤੀਬਾੜੀ ਕਰਦੇ ਸੀ, ਉੱਦਾਂ ਮੇਰਾ ਚੈਨਲ ਹੈ YouTube channel ਹੈ ਨਾ, ਬਾਕੀ ਸਾਰੇ ਦਰਸ਼ਕ ਜਾਣਦੇ ਨੇ ਜੱਟ ਵੀਰ ਰੈਕਡ ਦੇ ਨਾਂ ਤੇ ਹੈ ਨਾ।
ਅੱਛਾ ਜੀ। ਅੱਛਾ ਅੱਛਾ ਅੱਛਾ।
ਤੇ ਮੈਨੂੰ ਤਾਂ ਬਾਹਲੇ ਗਰੀਬੀ 'ਚ ਚੱਕਿਆ ਲੋਕਾਂ ਨੇ ਬਾਈ ਯਾਰ, ਮੈਂ ਤਾਂ ਨਜ਼ਾਰਾ ਲਿਆਦਾ ਯਾਰ।
ਹਾਂਜੀ, ਠੀਕ ਹੈ, ਠੀਕ ਹੈ।
ਤੇ ਮੈਂ ਵੱਡਾ ਕਿਤੇ ਨਾ ਕਿਤੇ ਗੁਰੂ ਰਾਮਦਾਸ ਦਾ ਵੀ ਸ਼ੁਕਰਾਨਾ ਕਰਦਾ ਨਾ।
ਤੁਹਾਡੀ ਬਾਈ ਫਿਰ ਸੋਸ਼ਲ ਲਾਈਫ ਜਿਹੜੀ ਲੋਕਾਂ ਦੇ ਨਾਲ ਜ਼ਿਆਦਾ ਕਨੈਕਟ ਰਹੀ ਹੈ, ਫਿਰ ਤੁਹਾਨੂੰ ਦੋ ਕੁ ਸਵਾਲ ਹੋਰ ਪੁੱਛਦੇ ਹਾਂ ਅਸੀਂ, ਤੁਸੀਂ ਜ਼ਿਆਦਾ ਕਨੈਕਟ ਹੋ ਪਾਓਗੇ। ਅੱਜ ਕੱਲ੍ਹ ਦੀ ਨੌਜਵਾਨੀ ਜਿਹੜੀ ਵੱਧਦੀ ਜਾ ਰਹੀ ਹੈ, ਜਿਹੜੇ ਪਾਸੇ ਨੂੰ ਜਾ ਰਹੀ ਹੈ, ਤੁਸੀਂ ਕਿਵੇਂ ਦੇਖਦੇ ਹੋ? ਪਹਿਲਾ ਸਵਾਲ। ਦੂਜਾ ਸਵਾਲ, ਇਸ ਦੇ ਵਿੱਚ ਕਿਸ ਬੰਦੇ ਦੀ ਗਲਤੀ ਹੈ? ਮਾਂ-ਬਾਪ ਦੀ ਗਲਤੀ ਹੈ, ਸਾਡੀ ਐਜੂਕੇਸ਼ਨ ਦੀ ਗਲਤੀ ਹੈ, ਸਾਡੇ ਟੀਚਰ ਦੀ ਗਲਤੀ ਹੈ, ਜਾਂ ਸਾਡੀ ਜਿਹੜੀ ਸੋਸ਼ਲ ਲਾਈਫ ਅੱਗੇ ਪਿੱਛੇ ਵਾਲੇ ਸਮਾਜ ਹੈ ਜਿਹੜਾ ਸਾਡਾ, ਕਿ ਉਹ ਸਿਖਾ ਰਿਹਾ ਸਾਨੂੰ?
ਬਾਈ ਸਮਾਜ ਦੇ ਨਾਲ ਸਾਰਾ ਕੁਝ ਅਪਡੇਟ ਹੁੰਦਾ ਹੈ ਨਾ ਯਾਰ।
ਜੀ।
ਇੰਸਟਾਗ੍ਰਾਮ ਵੀ ਆਪਣੇ ਆ ਹੁਣੀ ਆਇਆ, ਪਹਿਲਾਂ ਨਹੀਂ ਹੈਗਾ ਸੀਗਾ ਨਾ।
ਜੀ।
ਇਹਦੇ ਵਿੱਚ ਮਾਂ-ਬਾਪ ਦੀ ਗਲਤੀ, ਮਾਂ-ਬਾਪ ਕਿਹੜਾ ਕਹਿੰਦਾ ਵੀ ਤੁਸੀਂ ਨੱਚ ਗਾ ਕੇ ਇੰਸਟਾਗ੍ਰਾਮ ਤੇ ਪਾਓ, ਹਨਾ?
ਜੀ। ਹਾਂਜੀ।
ਜੋ ਚੀਜ਼ ਬੰਦਾ ਆਸੇ-ਪਾਸੇ ਦੇਖ ਰਿਹਾ ਹੈ, ਉਹ ਚੀਜ਼ ਹਰ ਕਹਿੰਦਾ ਵੀ ਇਹ ਕਰ ਰਿਹਾ, ਮੈਂ ਵੀ ਨਜ਼ਾਰੇ 'ਚ ਲਵਾਂ ਨਾ ਯਾਰ।
ਹੂੰ ਹੂੰ ਹੂੰ
ਮਤਲਬ ਕਿ ਯਾਰ ਇਹਦੀ ਗਲਤੀ ਗੁਲਤੀ ਮੈਂ ਤਾਂ ਕਿਸੇ ਦੀ ਨਹੀਂ ਮੰਨਦਾ ਹੈਗਾ, ਕਿਉਂਕਿ ਸਮਾਜ ਅਪਡੇਟ ਹੋਈ ਜਾਂਦਾ ਨਾ।
ਹੂੰ
ਅੱਜ ਇੰਸਟਾਗ੍ਰਾਮ ਚੱਲਦਾ, ਪਹਿਲਾਂ ਟਿਕਟੋਕ ਚੱਲਦਾ ਸੀ, ਕੱਲ੍ਹ ਨੂੰ ਇਸ ਤੋਂ ਹੋਰ ਭਿਅੰਕਰ ਚੀਜ਼ ਆਊਗੀ ਯਾਰ। ਮੈਂ ਤਾਂਹੀਓ ਕਿਹਾ ਵੀ ਬਾਈ ਤੁਸੀਂ ਬਾਣੀ ਨਾਲ ਜੁੜੋਗੇ ਨਾ ਤਾਂ ਤੁਹਾਡਾ ਇਹ ਚੀਜ਼ਾਂ ਨੇ ਪਿੱਛੇ ਨਹੀਂ ਕਰਨਾ ਬਾਈ ਯਾਰ।
ਹੂੰ ਹੂੰ ਹੂੰ
ਬਹੁਤ ਵੱਡੀ, ਮੈਂ ਸੱਚ ਦੱਸਦਾ, ਮੈਂ ਘੋਨਾ ਮੋਨਾ ਜ਼ਰੂਰ ਹਾਂ, ਰੋਡਾ ਜ਼ਰੂਰ ਆ, ਮੈਨੂੰ ਪਤਾ ਮੈਂ ਗੁਰੂ ਤੋਂ ਬਹੁਤ ਦੂਰ ਹਾਂ ਨਾ, ਪਰ ਮੈਂ ਗੁਰੂ ਰਾਮਦਾਸ ਪਾਤਸ਼ਾਹ ਸ਼ੁਕਰਾਨਾ ਕਰਦਾ ਵੀ ਮੇਰੇ ਅੰਦਰ ਦੋ ਟਾਈਮ ਦੀ ਬਾਣੀ ਉਹਨਾਂ ਨੇ ਪੈਦਾ ਕਰਤੀ ਹੈ ਨਾ।
ਹੂੰ ਹੂੰ
ਮੈਂ ਗੁਰੂ ਗ੍ਰੰਥ ਸਾਹਿਬ ਦੀ ਸਵੇਰੇ ਅਰਦਾਸ ਕਰਕੇ ਨਿਕਲਦਾ ਘਰੋਂ ਵੀ ਮਾਲਕਾ ਮੇਰੇ ਤੋਂ ਮਾੜਾ ਕੰਮ ਨਾ ਕਿਸੇ ਦਾ ਵੀ ਕਰਾਈ ਹੈ ਨਾ।
ਹੂੰ
ਅੱਜ ਤੱਕ ਗੁਰੂ ਰਾਮਦਾਸ ਪਾਤਸ਼ਾਹ ਨੇ ਮੈਨੂੰ ਮਾੜੀ ਜਗ੍ਹਾ ਤੇ ਜਾਣ ਨਹੀਂ ਦਿੱਤਾ ਕਦੇ, ਚਾਹੇ ਘੋਨਾ ਮੋਨਾ ਜ਼ਰੂਰ ਜ਼ਰੂਰ ਆ ਮੈਂ।
ਹੂੰ ਹੂੰ
ਘਰੋਂ ਬਾਣੀ ਪੜ੍ਹ ਕੇ ਨਿਕਲੋ, ਚਾਹੇ 2 ਮਿੰਟ ਦਾ ਧਿਆਨ ਧਰ ਕੇ ਯਾਰ 10ਵੇਂ ਪਾਤਸ਼ਾਹ ਧਿਆਨ ਧਰ ਲਓ ਯਾਰ, ਮੈਂ ਗਰੰਟੀ ਦਿੰਦਾ ਬਾਈ ਜੀ ਤੁਸੀਂ ਗਲਤ ਕੰਮ ਵੱਲ ਜਾਓਗੇ ਨਹੀਂ। ਤੁਹਾਡੇ ਹੱਥ 'ਚ ਪਾਇਆ ਹਰੇਕ ਦੇ ਕੜਾ ਹੈ।
ਹੂੰ ਹੂੰ
ਜੇ ਤੁਸੀਂ ਇਸ ਹੱਥ ਨਾਲ ਖਾਂਦੇ ਪੀਂਦੇ ਹੋ ਨਾ, ਤੁਹਾਨੂੰ ਯਾਦ ਕਰਾਉਂਦਾ ਇਹ। ਇਹ ਕੜਾ ਕਦੇ ਕੋਈ ਸ਼ੌਂਕ ਨਾਲ ਨਹੀਂ ਪਾਈਦਾ ਹੁੰਦਾ ਹੈਗਾ ਨਾ।
ਹੂੰ
ਖਾਂਦੇ ਵੀ ਆ, ਨਸ਼ਾ ਵੀ ਇਸ ਹੱਥ ਨਾਲ ਕਰਦੇ ਆ ਨਾ, ਤੇ ਇਸੇ ਹੱਥ ਨਾਲ ਮਾੜਾ ਜਿਹਾ ਕੜੇ ਨੂੰ ਦੇਖ ਲਿਆ ਕਰੋ ਇੱਧਰ। ਮੈਂ ਬਾਣੀ ਤਾਂਹੀਓ ਲਿਖਾਈ ਆ ਵੀ ਮੇਰੇ ਹੱਥ ਤੋਂ ਮੈਂ ਕੋਈ ਗਲਤ ਕੰਮ ਕਰਾਂ ਜਾਂ ਗਲਤ ਉਂਗਲ ਚੱਕਾਂ ਕਿਸੇ ਕਣੀ, ਵੀ ਮੈਨੂੰ ਪਤਾ ਲੱਗ ਜੇ ਵੀ ਮੈਂ ਕਿੱਥੇ ਜੁੜਿਆ ਹੋਇਆ ਨਾ, ਮੇਰੀ ਰੂਹ ਕਿੱਥੇ ਜੁੜੀ ਪਈ ਹੈ।
ਹੂੰ। ਬਾਈ ਜੀ, ਤੁਸੀਂ ਬਾਈ ਤੁਹਾਡਾ ਨਾਮ ਥੋੜਾ ਜਿਹਾ ਲਵੇ ਹੋ ਜਾਓ। ਤੁਹਾਡਾ ਨਾਮ ਕੀ ਹੈ ਜੀ?
ਮੇਰਾ ਹਰਮਨ ਬਾਈ।
ਹਾਂਜੀ, ਕਿੰਨੀ ਕੁ ਉਮਰ ਹੋਣੀ ਬਾਈ ਆਪਣੀ?
ਹਰਮਨ ਜੀ। ਮੇਰੀ 22 ਸਾਲ।
22 ਸਾਲ। ਬਾਈ ਤੁਹਾਡੀ ਉਮਰ?
ਮੇਰੀ ਬਈ ਹੈਗੀ ਹੈ ਤਕਰੀਬਨ 34-35 ਸਾਲ ਦੀ।
34 35। ਇੱਕ ਛੋਟਾ ਐਕਸਪੈਰੀਮੈਂਟ ਕਰ ਲਈ ਬਾਈ, ਨਿੱਕਾ ਜਿਹਾ।
ਕਰ ਲਓ ਜੀ।
ਬਾਈ ਜ਼ਿੰਦਗੀ ਦੇ ਵਿੱਚ ਕੀ ਬਣਨਾ ਅੱਗੇ?
ਮੇਰਾ ਫਿਲਮਾਂ ਦਾ ਕੰਮ ਹੈ ਬਾਈ ਜੀ।
ਅੱਛਾ, ਕੀ ਕੁਛ ਕਰ ਰਹੇ ਹੋ ਉਸ ਦੇ ਵਾਸਤੇ ਹੁਣ?
ਹਾਂਜੀ। ਮੈਂ 4 ਸਾਲ ਹੋ ਗਏ ਕੰਮ ਕਰਦੇ ਨੂੰ ਬਾਈ ਜੀ।
ਹਾਂਜੀ।
ਮੈਂ ਪੜ੍ਹਦਾ ਵੀ ਸੀ ਤੇ ਨਾਲ ਹੀ ਉਦੋਂ ਮੇਰਾ ਕੰਮ ਸ਼ੁਰੂ ਹੋਇਆ ਉਦੋਂ ਤੋਂ, ਤੇ ਅੱਗੇ ਇਹੀ ਕਰਦੇ ਰਹਿਣਾ ਸੀ ਨੇ।
ਅੱਛਾ ਅੱਛਾ। ਅੱਛਾ, ਕਿੰਨੀ ਕੁ ਸਪੋਰਟ ਮਿਲ ਰਹੀ ਹੈ ਨਾਲ ਦੇ ਬੰਦਿਆਂ ਤੋਂ?
ਪੂਰੀ ਸਪੋਰਟ ਅਸੀਂ ਨਾਲ ਦੀ ਆ, ਜਿਹੜੇ ਜਿਹੜੇ ਸਾਰੇ ਕੰਮ ਕਰਦੇ ਆ ਨਾਲ ਦੇ ਸਾਰੇ ਬੰਦੇ ਇਕੱਠੇ ਕੰਮ ਕਰਦੇ ਨੇ।
ਬਾਈ ਸੋਸ਼ਲ ਮੀਡੀਆ ਦੇ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਬਾਕੀ ਬੰਦਿਆਂ ਤੋਂ ਹਟ ਕੇ, ਬਾਕੀ ਆਪਣੇ ਉਮਰ ਵਾਲਿਆਂ ਤੋਂ ਹਟ ਕੇ ਕੀ ਦੇਖਦੇ ਹੋ?
ਹੂੰ।
ਸੱਚ ਸੱਚ ਦੱਸਣਾ, ਝੂਠ ਫੜ ਲੈਂਦੇ ਹੁੰਦੇ ਅਸੀਂ।
ਮੈਂ ਬਈ ਜ਼ਿਆਦਾ ਧਿਆਨ ਨਹੀਂ ਇਹ ਚੀਜ਼ ਵੱਲ ਦਿੰਦਾ, ਕਿਉਂਕਿ ਸਾਡਾ ਧਿਆਨ ਹੀ ਜ਼ਿਆਦਾ ਆਪਦੇ ਕੰਮ ਵੱਲ ਹੁੰਦਾ, ਕਿਉਂਕਿ ਪਰ ਉਹ ਆਪਾਂ ਦੇਖਦੇ ਹਾਂ ਹੁਣ ਰੀਲਾਂ ਦਾ ਹਰੇਕ ਹੀ ਦੇਖਦਾ ਬੰਦਾ, ਜੋ ਚੱਲਦਾ ਚੱਲਦਾ ਉਹ ਦੇਖਦੇ ਆ ਉਹ।
ਜੀ। ਹਾਂਜੀ ਹਾਂਜੀ।
ਬਸ ਇਹ ਚੀਜ਼ ਹੈ ਬਾਈ, ਕਿਉਂਕਿ ਮੈਂ 2015 ਕੁ ਤੋਂ ਮੈਨੂੰ ਸੁਰਤ ਆਈ, ਜਦੋਂ ਤੋਂ ਮੈਂ ਦੇਖਦਾ ਰਿਹਾ, ਬਹੁਤ ਜ਼ਿਆਦਾ ਚੇਂਜ ਹੁੰਦਾ ਜਾ ਰਿਹਾ। ਇਹ ਚੇਂਜ ਹੁੰਦਾ ਵੀ ਜਾਊ, ਇਹਨੂੰ ਕੋਈ ਨਾ ਕੋਈ ਰੋਕ ਸਕਦਾ ਬਾਈ, ਨਾ ਇਹ ਰੋਕੇ ਚੀਜ਼। ਇਹ ਜਿਉਂ ਜਿਉਂ ਜ਼ਮਾਨਾ ਵਧੀ ਜਾਂਦਾ, ਇਹ ਚੇਂਜ ਵੀ ਐਂ ਹੁੰਦਾ ਜਾਊ।
ਅੱਛਾ, ਮੋਬਾਈਲ ਕਦੋਂ ਲੈ ਲਿਆ ਸੀ ਬਾਈ?
ਮੈਂ ਬਾਈ ਮੋਬਾਇਲ ਜੀ 2017, 16 17।
ਉਦੋਂ ਉਮਰ ਕਿੰਨੀ ਸੀ?
ਉਦੋਂ ਮੇਰੀ ਉਮਰ ਹੋਣੀ 17 ਕੁ ਸਾਲ ਦੀ।
17 ਸਾਲ, ਠੀਕ ਹੈ। ਬਾਈ ਜੀ, ਹੁਣ ਤੁਸੀਂ ਦੱਸੋ, ਤੁਸੀਂ ਆਪਦਾ ਪਹਿਲਾ ਮੋਬਾਈਲ ਕਦੋਂ ਲਿੱਤਾ ਸੀ?
ਮੈਂ ਤਾਂ ਉਦੋਂ ਜਦੋਂ ਰੋਮਿੰਗ ਚੱਲਦੀ ਸੀ ਉਦੋਂ ਲੈ ਲਿਆ ਸੀ ਬਾਈ।
ਅੱਛਾ, ਕਿੰਨੀ ਉਮਰ ਸੀਗੀ ਆਪਣੀ?
ਉਮਰ ਨਹੀਂ ਪਤਾ ਬਾਈ, ਰੋਮਿੰਗ ਦੇਖਣਾ ਕਦੋਂ ਚੱਲਦੀ ਹੁੰਦੀ ਸੀ ਯਾਰ।
ਫੇਰ ਵੀ ਇੱਕ ਕੋਈ ਅੰਦਾਜ਼ਾ, 20 ਸਾਲ, 18 ਸਾਲ, 19 ਸਾਲ?
ਹੋਊਗੀ ਬਾਈ।
20 22 ਕਿਤੇ ਲਵੇ ਤਵੇ।
ਹਾਂ, 20 ਕੁ ਸਾਲ ਦੀ ਹੋਊਗੀ ਬਾਈ।
ਅੱਛਾ ਬਾਈ, ਉਦੋਂ ਘਰ ਦੇ ਕੀ ਕਹਿੰਦੇ ਹੁੰਦੇ ਸੀ, ਕੀ ਦੇਖਣ ਵਾਸਤੇ ਕਹਿੰਦੇ ਸੀ?
ਚੋਰੀਓਂ ਲਿਆ ਸੀ ਘਰ ਦੇ ਤੋਂ ਬਾਈ, ਹੋਰ ਕਹਿਣਾ ਕੀ ਸੀ। ਉਹਦਾ ਕਦੇ ਉਹਨੂੰ 100 ਰੁਪਏ ਦੇਤਾ, ਕਦੇ 200 ਦੇਤਾ। ਉਹ ਮਟਰੋਲਾ ਇਹਦਾ ਹੁੰਦੀ ਡੁੰਡੀ ਜੀ ਵਾਲਾ, ਮੇਰਾ ਸਭ ਤੋਂ ਪਹਿਲਾਂ ਉਹ ਫੋਨ ਸੀਗਾ।
ਅੱਛਾ, ਠੀਕ ਹੈ, ਠੀਕ ਹੈ,
ਠੀਕ ਹੈ, ਘਰੋਂ ਚੋਰੀ ਨਾਲ ਫੋਨ ਫਾਨ ਤਾਂ ਕਦੇ ਆਉਂਦਾ ਨਹੀਂ ਸੀ, ਬੈਲਾਂ ਬੁੱਲਾਂ ਜਿਹੀ ਮਾਰ ਕੇ ਆਪੇ ਚੀਜ਼ਾਂ ਲਾ ਲੈਂਦਾ ਸੀ। ਕਦੇ ਕਿਹੜੀ ਰਿੰਗ ਜੀ ਲਾ ਲਈ, ਕਦੇ ਬੱਬੂ ਮਾਨ ਦਾ ਗਾਣਾ ਜਾਂ ਸੀ ਮਿੱਤਰਾਂ ਦੀ ਛਾਤਰੀ ਉੱਡ ਗਈ, ਉਹ ਟੈਣਾ ਨੈਣੇ ਨੈਣੇ ਜੇ ਕਰਕੇ ਚੱਲਦਾ ਹੁੰਦਾ ਸੀ।
ਠੀਕ ਹੈ। ਅੱਛਾ,
ਕੁਛ ਨਾ ਕੁਛ ਤਾਂ ਕਰਨਗੇ ਨਾ ਯਾਰ ਉਹ। ਤਾਈਓ ਮੈਂ ਕਿਹਾ, ਤਾਈਓ ਵਾਰ-ਵਾਰ ਹੀ ਗੱਲ ਕਰਾਂ ਵੀ ਗੁਰੂ ਗ੍ਰੰਥ ਸਾਹਿਬ ਨਾਮ ਜ਼ਰੂਰ ਯਾਦ ਰੱਖਿਓ, ਤੁਹਾਨੂੰ ਗਲਤੀ ਕਰ ਦੋ ਆਪੇ ਹੀ ਰੋਕੀ ਜਾਣਗੇ। ਹੋਣੀ ਨਹੀਂ ਗਲਤੀ ਜਦੋਂ ਤੁਹਾਡੀ ਬਾਣੀ ਨਾਲ ਜੁੜ ਗਈ ਬਾਈ। ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਪੱਗਾਂ ਬੰਨ੍ਹ ਕੇ ਬਾਣੀ ਕਰਨੀ, ਧੋਨੇ ਮੋਨੇ ਵੀ ਕਰ ਸਕਦੇ। ਮੇਰਾ ਇੱਕੋ ਹੀ ਮਤਲਬ ਹਰ ਇੱਕ ਸਵਾਲ ਦਾ ਮੇਰਾ ਇੱਕੋ ਹੀ ਜਵਾਬ ਹੈ ਬਸ, ਜਦੋਂ ਤੁਹਾਡੇ ਨਾਲ ਪਿੱਛੇ ਗੁਰਬਾਣੀ ਜੁੜ ਗਈ ਬਾਈ, ਮਤਲਬ ਹੀ ਨਹੀਂ ਬਾਈ ਤੁਹਾਨੂੰ ਕੋਈ ਗਲਤ ਕੰਮ ਕਰਦੇ ਹੋ ਬਾਈ ਤੁਸੀਂ।
ਬਹੁਤ ਵਧੀਆ ਲੱਗਿਆ ਬਾਈ ਤੁਹਾਡੇ ਸਾਰਿਆਂ ਨਾਲ ਗੱਲਬਾਤ ਕਰਕੇ।
ਸ਼ੁਕਰੀਆ ਬਾਈ, thank you ਜੀ।
ਐਂਡ ਦੇ ਵਿੱਚ ਇਹੀ ਕਹਾਂਗੇ ਵੀ ਪੰਜਾਬ ਪੰਜਾਬੀ ਦੇ ਨਾਲ ਜੁੜੇ ਰਹੋ, ਪੰਜਾਬੀ ਬੋਲੋ, ਪੰਜਾਬੀ ਪੜ੍ਹੋ ਤੇ ਪੰਜਾਬੀ ਸਿੱਖੋ। ਧੰਨਵਾਦ ਬਾਈ ਸਾਰਿਆਂ ਦਾ।
Thank you by, thank you.
ਧੰਨਵਾਦ ਬਾਈ, thank you.
ਠੀਕ ਹੈ ਜੀ ਬਾਈ।
ਆਓ ਜੀ, ਆਪਾਂ ਅੱਗੇ ਚੱਲਦੇ ਹਾਂ, ਲੋਕਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ, Punjab Diaries ਦੇਖ ਰਹੇ ਹੋ ਤੁਸੀਂ ਤੇ ਅੱਜ ਅਸੀਂ 3B2 ਦੇ ਵਿੱਚ ਪਹੁੰਚੇ ਹਾਂ। ਕੁਝ ਨੌਜਵਾਨ ਭਰਾ ਮਿਲੇ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਹੋ ਠੀਕ ਹੋ ਜੀ?
ਠੀਕ ਹੋ ਸਾਰੇ ਤੁਸੀਂ?
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਹੋ ਬਾਈ?
ਹਾਂ।
ਵਧੀਆ ਜੀ, ਵਧੀਆ।
ਸਭ ਤੋਂ ਪਹਿਲਾਂ ਤੇ 3B2 ਦੇ ਵਿੱਚ ਆਏ ਹੋ, ਕਿਵੇਂ ਦਾ ਲੱਗ ਰਿਹਾ ਇੱਥੇ ਆ ਕੇ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ, ਲਹਿਰ ਲੱਗੀ ਪਈ ਹੈ ਜੀ।
ਅੱਛਾ,
ਬਸ ਐਂ ਲੱਗਦਾ ਜੀ ਵੀ ਕੋਠੇ ਚੜ੍ਹ ਕੇ ਛਾਲ ਮਾਰੀ ਜੀ, ਬਸ ਆਹ ਕੰਮ ਹੋ ਰਿਹਾ ਜੀ।
ਇੱਥੇ ਤੇ ਕੋਠੇ ਲਵੇ ਤਵੇ ਹੈਗੇ ਨਹੀਂ,
ਨਾ ਜੀ, ਉਰੇ ਤਾਂ ਨਹੀਂ ਹੈਗੇ ਜੀ, ਬਸ ਬਸ ਮਾਹੌਲ ਮਾਹੌਲ ਬਣਿਆ ਪਿਆ ਜੀ, ਦੁਕਾਨਾਂ ਵਾਲੇ ਚੜ੍ਹਨ ਨਹੀਂ ਦਿੰਦੇ ਜੀ।
ਦੁਕਾਨਾਂ ਤੇ ਚੜ੍ਹਦੇ ਹੋ? ਅੱਛਾ ਅੱਛਾ ਬਾਈ, ਸਭ ਤੋਂ ਪਹਿਲਾਂ ਤੇ ਸਾਡੀ ਨੌਜਵਾਨੀ ਨੂੰ ਇਹ ਸਲਾਹ ਹੈ ਵੀ ਇੱਕ ਪੰਜਾਬ ਦੀ ਨੌਜਵਾਨੀ ਨੂੰ ਪੁੱਛ ਰਿਹਾ,
ਹਾਂ ਜੀ,
ਹਾਂ,
ਇੰਸਟਾਗ੍ਰਾਮ ਦੇ ਉੱਤੇ ਜਿਹੜਾ ਤੁਸੀਂ ਦੇਖ ਰਹੇ ਹੋ ਅੱਜ ਕੱਲ੍ਹ, ਪਿੱਛੇ ਜੀ ਕੰਚਨ ਕੁਮਾਰੀ ਕਮਲ ਕੌਰ ਹੋਰਾਂ ਦਾ ਜਿਹੜਾ ਕਤਲ ਹੋਇਆ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਬਹੁਤ ਗੰਦਾ ਜੀ। ਉਹ ਤਾਂ ਜੀ ਉਹਦੇ ਆਪਦੇ ਸਮਝ ਲਓ ਲੱਛਣਾਂ ਕਰਕੇ ਹੀ ਹੋਇਆ ਜੀ ਕੰਮ। ਆਪਾਂ ਜੀ amritpal singh mehron ਨਾਲ ਹੈ ਜੀ, ਹੁਣ ਬੰਦੇ ਬਹੁਤ ਵਧੀਆ ਕਰਿਆ ਜੀ, ਆਪਾਂ ਜੀ ਉਹਦੀ ਫੁੱਲ ਸਪੋਰਟ ਕਰਦੇ ਹਾਂ ਜੀ।
ਹੂੰ। ਅੱਛਾ ਬਾਈ ਤੁਸੀਂ।
ਅਸੀਂ ਵੀ ਕਹਿੰਦੇ ਬਹੁਤ ਵਧੀਆ ਕਰਿਆ ਜੀ, ਕਿਉਂਕਿ ਸੋਸ਼ਲ ਮੀਡੀਆ ਤੇ ਨਾ ਜੀ ਕੁੜੀਆਂ ਨੇ ਗੰਦ ਬਹੁਤ ਪਾ ਰੱਖਿਆ ਸੀਗਾ, ਕਿਉਂਕਿ ਫੈਮਿਲੀ 'ਚ ਬਹਿ ਕੇ ਦੇਖਣ ਵਾਲੀ ਹੈ ਨਹੀਂ ਤੀ ਵੀਰੇ ਉਹ।
ਐਵੇਂ ਦੇ ਛੋਟੇ ਜਵਾਕਾਂ ਤੇ ਜੀ ਅਸਰ ਪੈਂਦਾ ਜੀ, ਛੋਟੇ ਜਵਾਕ ਹੁਣ ਕੋਈ ਸਰਚ ਨਹੀਂ ਕਰਦਾ ਜੀ।
ਤੇ ਹੁਣ ਸਭ ਵਧੀਆ ਹੋ ਜਾਊ, ਇੰਸਟਾਗ੍ਰਾਮ ਤੇ ਵਧੀਆ ਸੈੱਟ ਰਹੂਗਾ, ਕਿਉਂਕਿ ਘਰੇ ਬਹਿ ਕੇ ਦੇਖਣ ਵਾਲਾ ਮਾਹੌਲ ਨਹੀਂ ਸੀਗਾ ਉੱਥੇ ਜੀ।
ਸਾਰਿਆਂ ਨੂੰ ਸਬਕ ਮਿਲ ਜੂਗਾ।
ਦੇਖੋ ਜੀ, ਕੋਈ ਸਰਚ ਨਹੀਂ ਕਰਦਾ ਬੰਦਾ, ਹੁਣ ਰੀਲਾਂ ਦੇਖ ਰਿਹਾ ਨਾ, ਨਾਰਮਲੀ ਆ ਜਾਂਦੀਆਂ ਨੇ।
ਹਾਂ।
ਉਹ ਤੁਹਾਨੂੰ ਪਤਾ ਨਾ ਤਾਂ ਕੋਈ ਕੱਪੜੇ ਚੱਜ ਦੀਆਂ ਪਾਉਂਦੇ, ਨਾ ਕੋਈ ਗੱਲ ਚੱਜ ਦੀ ਕਰਨੀ ਹੈ।
ਹੂੰ।
ਉਹ ਆਪਦੇ ਲੱਛਣਾਂ ਕਰਕੇ ਮਰੀ ਹੈ ਜੀ।
ਹਾਂਜੀ ਬਾਈ, ਤੁਸੀਂ ਦੱਸੋ, ਜਿੱਦਾਂ ਅਮਰਪਾਲ ਹੋਰਾਂ ਨੇ ਵੀ ਇਸ ਕੇਸ ਦੀ ਕਹਿੰਦੇ ਜ਼ਿੰਮੇਵਾਰੀ ਲਿੱਤੀ ਸੀਗੀ, ਤੇ ਹੁਣ ਇੰਸਟਾਗ੍ਰਾਮ ਦੇ ਉੱਤੇ ਇਹ ਗੱਲਾਂ ਵੀ ਚੱਲ ਰਹੀਆਂ ਨੇ ਵੀ ਜਿਹੋ ਜਿਹਾ ਸਮਾਜ ਸਾਡਾ ਜਵਾਕਾਂ ਨੂੰ ਸ਼ੀਸ਼ਾ ਦਿਖਾਏਗਾ, ਉਵੇਂ ਦੇ ਸਾਡੇ ਜਵਾਕ ਹੋਣਗੇ, ਤੁਸੀਂ ਕਿਵੇਂ ਦੇਖਦੇ ਹੋ?
ਬਿਲਕੁਲ ਵੀਰੇ, amritpal mehron ਨੇ ਇਹ ਬਹੁਤ ਵਧੀਆ ਕੰਮ ਕਰਿਆ ਹੈਗਾ। ਇਹ ਤੋਂ ਮੰਨ ਲਓ ਬਹੁਤ ਉਹਨੂੰ ਹੋਰ ਨੂੰ ਡਰ ਬੈਠ ਗਿਆ।
ਸਿੱਖਿਆ ਮਿਲਦੀ ਹੈ, ਮਤਲਬ ਵੀ ਹੋਰਾਂ ਨੂੰ ਅਕਲ ਆ ਜਾਊਗੀ ਥੋੜ੍ਹੀ ਜਿਹੀ। ਜਿਹੜੇ ਜਿਨ੍ਹਾਂ ਨੇ ਗੰਦ ਪਾਇਆ ਤੀ, ਛੋਟੇ ਛੋਟੇ ਕੱਪੜੇ ਪਾ ਕੇ ਡਬਲ ਮੀਨਿੰਗ ਵੀਡੀਓ ਬਣਾਉਂਦੇ ਨੇ, ਰੀਲਸ ਬਣਾਉਂਦੇ ਨੇ, ਉਹਨਾਂ ਨੇ ਮੰਨ ਲਓ ਬਹੁਤ ਗੰਦ ਪਾਇਆ ਹੋਇਆ ਸੀ, ਉਹਨਾਂ ਨੂੰ ਥੋੜ੍ਹਾ ਜਿਹਾ ਹੁਣ ਮੰਨ ਲਓ ਟਿਕਾਅ ਹੋ ਗਿਆ।
ਤੁਹਾਡੇ ਹਿਸਾਬ ਦੇ ਨਾਲ ਇਹਦਾ ਕੀ ਕਾਰਨ ਹੋ ਸਕਦਾ ਜਾਂ ਫਿਰ ਇਸ ਦੇ ਬਾਰੇ ਆਪਾਂ ਕੀ ਕਰ ਸਕਦੇ ਹਾਂ ਵੀ ਸਾਡੇ ਜਿਹੜੇ ਜਵਾਕ ਨੇ, ਜਿਹੜੇ ਆਉਣ ਵਾਲੀ ਪੀੜ੍ਹੀ ਆ, ਫਿਊਚਰ ਆ ਸਾਡਾ, ਉਹ ਇਦਾਂ ਦੀਆਂ ਚੀਜ਼ਾਂ ਦੇ ਵੱਲ ਨਾ ਜਾਵੇ?
ਉਹ ਤਾਂ ਜੀ ਜਿਹੜੇ ਮਤਲਬ ਅੱਜ ਕੱਲ੍ਹ ਦੇ ਟਾਈਮ 'ਚ ਗੰਦ ਪਾ ਰਹੇ ਨੇ ਜੀ, ਸਾਰਿਆਂ ਦੇ ਗੋਲੀ ਮਾਰੋ ਜੀ, ਬਸ ਗੱਲ ਖਤਮ ਹੈ ਜੀ। ਫੇਰ ਪੰਜਾਬ ਸੁਧਰੂਗਾ ਜੀ। ਅਸਲ ਦੇ ਵਿੱਚ ਪੰਜਾਬ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਜੀ ਹੁਣ, ਮਾਹੌਲ ਤੁਹਾਨੂੰ ਪਤਾ ਹੀ ਹੈ ਕਿੰਨਾ ਖਰਾਬ ਹੈ ਜੀ। ਬਸ ਇਸ ਕਰਕੇ ਕਹਿਣਾ ਜੀ ਮੈਂ।
ਬਾਈ ਤੁਸੀਂ ਦੱਸੋ, ਜਿਵੇਂ ਤੁਸੀਂ ਹੁਣ ਛੋਟੀ ਉਮਰ ਦੇ ਵਿੱਚ ਆ ਜਾਂਦੇ ਹੋ ਥੋੜ੍ਹੇ, ਬਾਈ ਹੋਰੀ ਤੁਹਾਡੇ ਤੋਂ ਵੱਡੇ ਨੇ, ਤੁਸੀਂ ਆਪਦੇ ਤੋਂ ਛੋਟੀ ਉਮਰ ਦੇ ਜਵਾਕਾਂ ਤੋਂ ਫਿਰ ਮੋਬਾਇਲ ਦੇਖਦੇ ਹੋ ਜਾਂ ਤੁਸੀਂ ਵੀ ਚਲਾ ਰਹੇ ਹੋ, ਤੁਸੀਂ ਇਹਦੇ ਵਿੱਚ ਕੀ ਕੁਝ ਦੇਖਣਾ ਪਸੰਦ ਕਰਦੇ ਹੋ?
ਵੀਰੇ ਇਹ 'ਚ ਹੁਣ ਆਪਾਂ ਮੇਨਲੀ ਸਾਰੇ ਨਾ ਇੰਸਟਾਗ੍ਰਾਮ ਅਤੇ WhatsApp ਅਤੇ ਸਨੈਪ ਜ਼ਿਆਦਾ ਚਲਾਉਂਦੇ ਨੇਗੇ। ਬਸ ਇਹ 'ਚ ਮੇਨਲੀ ਵੀਰੇ ਆਹ ਹੈਗਾ, ਇੰਸਟਾਗ੍ਰਾਮ ਜਦੋਂ ਬੰਦਾ ਖੋਲ੍ਹਦਾ ਸੀਗਾ ਤਾਂ ਸਭ ਤੋਂ ਜ਼ਿਆਦਾ ਵੀਰੇ ਉੱਥੇ ਜਵਾਕਾਂ ਨੂੰ ਜਦੋਂ ਮੂਹਰੇ ਗੰਦ ਵਾਲੀਆਂ ਵੀਡੀਓ ਆਉਂਦੀਆਂ ਤੀਆਂ, ਡਬਲ ਮੀਨਿੰਗ ਵਾਲੀਆਂ ਵੀਡੀਓ ਆਉਂਦੀਆਂ ਤੀਆਂ, ਤਾਂ ਵੀਰੇ ਸਭ ਦਾ ਤੁਸੀਂ ਐਂ ਲਾ ਲਓ ਇੱਕ ਟਾਈਮ ਇੱਕ ਉਮਰ ਹੁੰਦੀ ਹੈਗੀ 15 ਸਾਲ ਦੇ ਵਿੱਚ, ਜਿਹੜੇ ਬੰਦੇ ਨੂੰ ਕਿੱਥੇ ਤਾਂ ਆਪਾਂ ਨੂੰ ਨੌਲੇਜ ਵਧੀਆ ਲੈਣੀ ਚਾਹੀਦੀ ਹੈ, ਸਿੱਖਿਆ ਵਧੀਆ ਲੈਣੀ ਚਾਹੀਦੀ ਆ, ਪਰ social media through, networking through ਆਪਾਂ ਨੂੰ ਇਹ 'ਤੇ ਵੀਰੇ ਜਦੋਂ ਆਪਾਂ ਛੋਟੀ ਉਮਰ ਦੇ ਬੱਚੇ ਦੇਖਦੇ ਨੇਗੇ ਤਾਂ ਵੀਰੇ ਗਲਤ ਅਸਰ ਜਾਂਦਾ ਹੈਗਾ ਉਹਨਾਂ 'ਤੇ।
ਸਭ ਤੋਂ ਵਧੀਆ ਜੀ, ਸਭ ਤੋਂ ਵਧੀਆ ਜੀ ਕੋਈ ਨਾ
ਅਤੇ ਉਵੇਂ ਡਬਲ ਮੀਨਿੰਗ ਵਾਲੀ ਵੀਡੀਓ 'ਤੇ ਜਦੋਂ ਬੰਦਾ ਦੇਖਦਾ ਹੈਗਾ ਤਾਂ ਸਭ ਦੀ ਗਲਤ ਸੋਚ ਹੁੰਦੀ ਹੈ ਵੀਰੇ ਹੌਲੀ ਹੌਲੀ।
ਹਾਂ, ਮਨ ਜਾਂਦਾ ਜੀ ਆਟੋਮੈਟਿਕ
ਤਾਂ ਹੀ ਪੰਜਾਬ ਦੀ ਜਿਹੜੀ ਨੌਜਵਾਨੀ ਹੈਗੀ, ਕੁਛ ਕਾਰਨ ਆ ਸੋਸ਼ਲ ਮੀਡੀਆ ਵੀ ਹੈਗਾ ਕਿ ਜਿਹਦੇ ਨਾਲ ਉਹ ਖਰਾਬ ਹੋ ਰਹੀ ਹੈਗੀ ਵੀਰੇ।
ਵਿੱਚ। ਪੰਜਾਬ 'ਚ ਜੀ ਹੁਣ ਤੁਹਾਨੂੰ ਪਤਾ ਹੀ ਨਸ਼ਾ ਵੀ ਕਿੰਨਾ ਆ ਗਿਆ ਜੀ। ਪੰਜਾਬ ਨੂੰ ਇੱਕ ਸਰਕਾਰਾਂ ਨੇ ਖਤਮ ਕਰਿਆ ਜੀ, ਸਾਰੇ ਜਿੰਨੇ ਵੀ ਸਰਕਾਰਾਂ ਨੇ ਜੀ। ਜਿੱਤਣ ਤੋਂ ਪਹਿਲਾਂ ਬੰਦਾ ਹੋਰ ਹੁੰਦਾ ਜੀ, ਜਿੱਤਣ ਤੋਂ ਬਾਅਦ ਬੰਦਾ ਹੋਰ ਹੁੰਦਾ ਜੀ। ਇਹੀ ਆਪਣੇ ਪੰਜਾਬ ਤਾਂ ਹੀ ਪਿੱਛੇ ਹੈ ਜੀ।
ਆਉਣ ਵਾਲੇ ਜਵਾਕਾਂ ਦੇ ਵਾਸਤੇ ਕੀ ਕਹੋਗੇ, ਉਹਨਾਂ ਨੂੰ ਕੀ ਸਲਾਹ ਦੋਗੇ?
ਮੇਰੇ ਸਲਾਹ ਐਵੇਂ ਹੈ ਜੀ ਵੀ ਪਹਿਲੀ ਗੱਲ ਤਾਂ ਉਹਨਾਂ ਨੂੰ ਫੋਨ ਤੋਂ ਦੂਰ ਹੀ ਰੱਖਿਆ ਜਾਵੇ ਜੀ। ਬਸ ਘਰ ਦੇ ਮਤਲਬ ਵਧੀਆ ਨੌਲੇਜ ਰੱਖਣ ਜੀ ਉਹਨੂੰ। ਬਸ ਜੇ ਮੋਬਾਇਲ ਚਲਾਉਣਾ ਵੀ ਹੈ ਜੀ, ਕੋਈ ਵਧੀਆ ਜਿਵੇਂ ਮਤਲਬ ਨੌਲੇਜ ਵਾਲੇ ਪੋਡਕਾਸਟ ਆਉਂਦੇ ਨੇ ਅੱਜ ਕੱਲ੍ਹ, ਉਹ ਚੀਜ਼ ਸੁਣਾਵੇ ਜਵਾਕਾਂ ਨੂੰ, ਹੈ ਨਾ, ਪੜ੍ਹਾਵੇ ਵੀ। ਬਸ ਇਹ ਚੀਜ਼ ਹੁੰਦੀ ਹੈ ਜੀ। ਜਿਹੜਾ ਗੰਦ ਪਾਉਂਦਾ ਜੀ, ਉਹਦਾ ਗੋਲੀ ਮਾਰਨੀ ਚਾਹੀਦੀ ਹੈ ਜੀ।
ਭਾਈ amritpal mehron ਵਾਸਤੇ ਕੋਈ ਸੰਦੇਸ਼?
ਬਸ ਉਹਨਾਂ ਨੂੰ ਇਹੀ ਸੰਦੇਸ਼ ਹੈ ਜੀ ਵੀ ਤੁਹਾਡੇ ਨਾਲ ਆ, ਐਵੇਂ ਦਾ ਗੰਦ ਜਿਹੜਾ ਹੋਰ ਪੰਜਾਬ 'ਚ ਪਿਆ ਹੋਇਆ ਉਹ ਸਾਫ਼ ਕੀਤਾ ਜਾਵੇ।
ਹਾਂ,
ਧੰਨਵਾਦ,
ਬਹੁਤ ਵਧੀਆ ਕੰਮ ਕੀਤਾ ਜੀ amritpal singh mehron ਨੇ ਜੀ।
ਧੰਨਵਾਦ ਬਾਈ।
ਹਾਂ, ਧੰਨਵਾਦ।
ਧੰਨਵਾਦ ਜੀ, ਧੰਨਵਾਦ।
3B2 market ਦੇ ਵਿੱਚ ਆਏ ਸੀਗੇ, ਲੋਕਾਂ ਨਾਲ ਗੱਲਬਾਤ ਹੋਈ ਇੰਸਟਾਗ੍ਰਾਮ ਦੇ ਬਾਰੇ, ਪੰਜਾਬ ਦੇ ਹਾਲਾਤਾਂ ਦੇ ਬਾਰੇ ਲੋਕਾਂ ਦੇ ਨਾਲ ਗੱਲਬਾਤ ਕੀਤੀ, ਚਰਚਾ ਹੋਈ ਉਸ ਗੱਲ ਦੇ ਉੱਤੇ ਤੇ ਲੋਕਾਂ ਨੇ ਆਪਣੇ ਵੱਖੋ ਵੱਖਰੇ ਜਵਾਬ ਦਿੱਤੇ। ਅੱਗੇ ਤੁਹਾਡੇ ਵਾਸਤੇ ਇਦਾਂ ਦਾ ਕੰਟੈਂਟ ਲੈਂਦੇ ਆਵਾਂਗੇ ਤੇ ਕੈਮਰਾ ਪਰਸਨ ਦਲਜੀਤ ਦੇ ਨਾਲ ਮੈਂ ਜੇ, ਧੰਨਵਾਦ।